ਉਹ ਬੱਲੇ ਬੱਲੇ, ਪੱਠੇ ਵੀ ਨਹੀਂ ਪਾਏ ਹਾਲੇ ਤੱਕ ਉਹਨੇ।
ਹਾਂ, ਆ ਗਿਆ।
ਤੇ ਆਉਣਾ ਸੀ, ਪੱਠਿਆਂ ਦੇ ਟਾਈਮ ਨਹੀਂ ਆਇਆ? ਤੇਰੇ ਸਾਹਮਣੇ ਤਾਂ ਆ ਗਿਆ।
ਦੇਤੀ ਛੁੱਟੀ ਉਹਨਾਂ ਨੇ ਤਾਸ਼ ਵਾਲਿਆਂ ਨੇ।
ਤੇ ਹੋਰ ਕੀ ਕਰਨਾ?
ਹਾਂ, ਤੇ ਹੁਣ ਪੱਠੇ ਤੈਨੂੰ ਚੇਤਾ ਆ ਗਿਆ, ਮੈਂ ਪਾਤੇ ਆ।
ਪੱਠੇ ਹਰਾ ਤਾਂ ਉਵੇਂ ਪਿਆ, ਦੱਸ।
ਪਿਆ ਸੀ ਹਰਾ, ਫੜਾ ਉਰੇ।
ਦੁੱਧ ਕੀ ਦੇਣਗੀਆਂ ਇਹ?
ਰਹਿਣ ਦੇ ਤੂੰ, ਤੂੰ ਜਾ ਕੇ ਨਾ ਤਾਸ਼ ਵਾਲਿਆਂ ਨਾਲ ਘੰਟਾ ਲਾਇਆ ਹੋਰ।
ਤੂੰ ਰਹਿਣ ਤੇ ਤੂੰ ਛੱਡ। ਤੂੰ ਐਵੇਂ ਨਾ ਪਕਾਈ ਮਰੀ ਜਾਇਆ ਕਰ।
ਗੱਲ ਹੀ ਨਹੀਂ ਸੁਣਦਾ ਹੁੰਦਾਗਾ।
ਉਹ ਕੋਈ ਨਹੀਂ, ਦੱਸ ਐਵੇਂ ਦੱਸ, ਉਹ ਹਾਈ ਪਾਇਆ ਨਹੀਂ ਕੀਤਾ ਨਹੀਂ ਤੂੰ।
ਰਹਿਣ ਦੇ, ਮੈਂ ਆਪੇ ਪਾ ਲੂੰਗੀ।
ਤੂੰ ਪਾ ਲੇਂਗੀ, ਦੱਸ। ਤੂੰ ਛੱਡ ਪਰ ਮੈਂ ਪਾ ਦਾਂ।
ਨਹੀਂ ਤੇ ਕੱਲਾ ਤੁਰ ਜਾਣਾ ਤੇ ਜਵਾਕ ਨੂੰ ਨਾਲ ਲੈ ਜਾ ਕਰ।
ਤਾਸ਼ ਨਹੀਂ ਖੇਡਣ ਦਿੰਦਾ ਤੇਰਾ ਪਿਓ।
ਮੈਂ ਤੈਨੂੰ ਕੀ ਕਹਿਨੀ, ਤੂੰ ਪੱਠਿਆਂ ਦੀ ਤੈਨੂੰ ਅੱਗ ਲੱਗ ਗਈ ਆ।
ਕੀ ਹੈ ਦੱਸ ਫੇ, ਹੋਰ ਕੀ ਹੈ, ਤੇਰੀਆਂ ਮਾਵਾਂ ਭੁੱਖੀਆਂ ਆ, ਭੁੱਖੀਆਂ ਖੜੀਆਂ ਤੇਰੀਆਂ ਮਾਵਾਂ, ਕਿੱਥੇ ਪਾਏ ਆ ਤੂੰ?
ਹੈ ਛੱਡ ਇਹਨਾਂ ਨੂੰ ਹੁਣ ਖਹਿੜਾ। ਪਾਏ ਆ ਕਿੱਥੇ? ਮੈਂ ਪਤਾ ਤੈਨੂੰ ਕੀ ਕਿ ਹੁਣ ਤੈਨੂੰ ਵੇਲ ਮਿਲ ਗਈ ਉਥੋਂ ਤਾਸ਼ ਵਾਲਿਆਂ ਕੋਲੋਂ।
ਤੇ ਲੈ ਦੱਸ, ਉਹ ਟਾਈਮ ਤੇ ਤਾਂ ਆ ਗਿਆ ਪੱਠੇ ਪਾਉਣ ਤੇ, ਹੋਰ ਕੀ ਆ?
ਹਾਂ, ਅੱਛਾ, ਕੱਲੇ ਪੱਠੇ ਪਾਉਣੇ, ਹੋਰ ਨਹੀਂ ਕੋਈ ਕੰਮ ਤੈਨੂੰ?
ਮਾਰੀ ਇੰਨੀ ਭਕਾਈ ਤੇ ਹੋਰ ਕੰਮ ਕੀ ਆ ਦੱਸ? ਮਾਰੀ ਇੰਨੀ ਭਕਾਈ ਐਵੇਂ।
ਮੈਂ ਭਲਾ ਕੀ ਕਿਹਾ ਤੈਨੂੰ?
ਕੀ ਕਿਹਾ ਦੱਸ ਮੈਨੂੰ?
ਜੇ ਤੂੰ ਤੇਰੇ ਚਿੱਤ ਚ ਨਾ ਵੀ ਇੱਕ ਮਹੀਨੇ ਟੱਪ ਗਿਆ, ਦੂਜੇ ਮਹੀਨੇ ਮੈਂ ਨਹੀਂ ਟੱਪਣ ਦੇਣਾਗਾ। ਮੈਂ ਜਾ ਕੇ ਪੇਕੇ ਹੀ ਵੱਜਣਾ।
ਤੂੰ ਸ਼ਰਮ ਕਰ ਲਾ, ਆ ਵੇਖ 5 ਸਾਲਾਂ ਦਾ ਆ ਹੋਇਆ ਪਿਆ ਤੇ ਦੂਜੇ ਨੂੰ ਕੀ ਹੁੰਦਾ?
ਹਾਂ ਹਾਂ,
ਆ ਦੇਖ ਛੋਟਾ ਜਿਹਾ ਕਿੰਨਾ ਸੋਹਣਾ ਲੱਗਦਾ।
ਅੱਛਾ, ਤੈਨੂੰ ਇਹ ਛੋਟੇ ਸੋਹਣੇ ਲੱਗਦੇ, ਖਾ ਕੇ ਲੰਗਰ ਜਾ ਕੇ ਤਾਸ਼ ਤੇ ਬਹਿ ਜਾਣਾ ਹੈ। ਜੰਮਾ ਮੈਂ ਪਾਲਾਂ, ਮੈਂ ਆਪਦੀ ਸਿਹਤ ਖਰਾਬ ਕਰਨੀ ਆ।
ਉਹ ਤੂੰ ਜਾ ਜਾ ਮਰੀ ਨੇ
ਇੱਕ ਜੰਮ ਤਾਂ ਬਹੁਤ ਆ।
ये प्योर में
ਹਾਂਜੀ।
ਇਹ ਕਿਹੜਾ
प्योर
ਬੀਬੀ? ਆ ਸੋਹਣਾ, ਆ ਲੈ ਲਾ। ਹੈ
ਠੀਕ ਹੈ ਜੀ।
ਆ ਕਰ ਦੇ ਫਿਰ, ਆ ਸੋਹਣਾ ਹੈ। ਹੋਰ ਕਲਰ ਕਿਹੜੇ ਕਿਹੜੇ ਆ?
मैं दिखाऊं,
ਆ ਤਾਂ ਇਸੇ ਨਾਲ ਦਾ ਹੀ ਹੈ ਨਾ?
इसका नाल का कलर ही, उसका आठ कलर है, इसका आठ है। आ देखो।
ਨਹੀਂ, ਇਹ ਤਾਂ ਰਹਿਣ ਦਿਓ ਕੱਢਣ ਨੂੰ ਫਿਰ। ਆ ਨੀਚੇ ਵਾਲਾ ਦਿਖਾਓ ਖਾਂ। ਆ ਲੈ ਲਓ, ਆ ਵੀ ਸੋਹਣਾ ਹੈ।
ਆਪਦੇ ਵਾਸਤੇ ਲੈ ਲਓ, ਮੈਨੂੰ ਤਾਂ ਮੇਰੇ ਕੋਲ ਤਾਂ ਬਹੁਤ ਹੈਗੇ ਆ।
ਨਹੀਂ, ਲੈ ਲਓ ਤੁਸੀਂ, ਮੇਰੇ ਕੋਲ ਤਾਂ ਹੈਗੇ, ਤੁਹਾਨੂੰ ਲੈ ਕੇ ਦੇਣਾ ਮੈਂ ਤਾਂ।
ਕੋਈ ਗੱਲ ਨਹੀਂ।
ਹੈ ਫਿਰ ਆਹ ਦੇ ਦਿਓ, ਆਹ ਸੋਹਣਾ ਕਲਰ ਵੀ
ਨਹੀਂ ਨਹੀਂ, ਕੋਈ ਨਹੀਂ।
ठीक,
ਆਹ ਰੱਖ ਲਓ ਤੁਸੀਂ, ਠੀਕ ਹੈ।
कोई बात नहीं, प्योर में।
ਇਹ ਪਿਓਰ ਚ ਆ?
हाँ
ਤਾਂ ਠੰਡ ਠੁੰਡ ਤਾਂ ਇਹ ਵੈਸੇ ਰੋਕਦੇ ਨਹੀਂ ਹੁੰਦੇਗੇ।
ना रोकोगी मोटरसाइकिल। हम हर साल आते, हर
ਊਂ ਫੈਂਸੀ ਜਿਹਾ ਹੈ ਨਾ।
ਹਾਂ, ਠੀਕ ਜਿਹੇ ਹੁੰਦੇ ਆ ਜੀ।
साल आते हम यहाँ।
ਇਹ ਚ ਬਲੈਕ ਹੈ ਨਹੀਂ?
ऐतकी नहीं आने लगा
ਆ ਜਿਹੜਾ ਬਾਰਡਰ ਹੈ, ਇਹ ਚ ਬਲੈਕ ਹੈ ਨਹੀਂਗਾ?
ना।
ਤੇ ਕੀ ਰੇਟ ਆ ਇਹਦਾ?
को रेट बनाऊंगा दो एक रेट जे लेना तो 950 रुपया, जे बाद कौन तो फिर।
ਤੁਸੀਂ ਇਹਨਾਂ ਨਾਲ ਰੇਟ ਤੋੜ ਲਓ, ਮੈਨੂੰ ਨਹੀਂ ਪਤਾ ਲੱਗਣਾਗਾ।
हाँ
ਮੈਂ ਤਾਂ ਤੈਨੂੰ ਪਤਾ ਹੀ, ਇਸ ਤਾਂ ਮਾਲ ਚੋਂ ਲਿਆਉਂਦੇ ਨੇ ਕੱਪੜੇ, ਮੈਂ ਇਹਨਾਂ ਕੋਲ ਤਾਂ ਕਦੇ ਖੜੇ ਨਹੀਂ।
नहीं
500-600 ਦਾ ਸੌ ਹੈਗਾ ਇਹ।
नहीं, 600 वाली बात तो नहीं है मेरी बहन, मैं
ਤੁਸੀਂ ਵੀ ਜ਼ਿਆਦਾ ਦੱਸੀ ਜਾਂਦੇ ਆਗੇ।
ਹਾਂ, ਨਹੀਂ, 500 ਦਾ ਹੈਗਾ।
हर साल लेता।
ਚਲ ਵੈਸੇ ਹੀ ਨਹੀਂ ਖਰੀਦੇ, ਇਹਨਾਂ ਨੇ ਤਾਂ ਖਰੀਦੇ, ਬੀਬੀ ਹੁਣਿਆਂ ਨੇ ਤਾਂ ਤੁਹਾਨੂੰ ਪਤਾ ਹੀ ਹੈ, ਤੁਸੀਂ ਆਉਂਦੇ ਹੀ ਆ ਹਰ ਸਾਲ।
हाँ हर साल आता।
ਹਾਂ,
जे बाहर की रेट करूँ 1300 तो 1400 रेट है, मगर इधर वो रेट नहीं मैं करता।
ਇਹਨੂੰ ਸ਼ਾਲ ਨੂੰ ਲੱਗਾ ਕੀ ਇਹੋ ਜਿਹਾ ਜਿਹੜਾ ਇਹਦੇ ਚ 1300-1400 ਹੋਊਗਾ?
नहीं, ये चीज़ खरी हमारे को पता है धागे का क्या, ये धागा है, ये कश्मीर में चलता है ज़्यादा।
ਨਹੀਂ ਨਹੀਂ, ਤੁਸੀਂ ਇੱਧਰ ਆਉਂਦੇ ਆ, ਆਏ ਸਾਲ ਆਉਂਦੇ ਆ ਹਨਾ?
तो मैं तई क्या ना 950 में ज़्यादा तो नहीं ना मांगया। वो बहन जी को पता है, माई बूढ़ी को।
ਨਹੀਂ, 400 ਦੇ ਦਿੰਦੇ ਆ, 400 ਲੈ ਲੈ।
नहीं जी, 400 वाली गल ना, मैं वो
ਵੇਖ ਲਓ ਬਈ,
ਹੈਂ,
फालतू बात करता ही नहीं,
ਵੇਖ ਲਓ ਪੁੱਤ, ਆਪਦੀ ਮਰਜ਼ੀ।
ਤੁਸੀਂ ਲੈਣੇ, ਤੁਸੀਂ ਇਹਨਾਂ ਨਾਲ ਗੱਲ ਕਰੋ, ਮੈਨੂੰ ਤਾਂ ਹਿਸਾਬ ਨਹੀਂ ਆਉਂਦਾ ਇਹਨਾਂ ਤੋਂ।
फालतू बात कर।
ਨਹੀਂ, ਮੈਂ ਤਾਂ ਦੱਸਤਾ ਫਿਰ।
ਕਿੰਨੇ ਕਿਹਾ ਤੁਸੀਂ?
600 दसिया ते मैं
500।
500 ਰੁਪਈਆ ਕਹਿੰਦੇ ਹੋ ਤਾਂ
नहीं, 600 नहीं, 500 इतना फर्क नहीं।
ਮੈਂ ਤਾਂ 400 ਕਹੀ ਜਾਂਦੀ ਸੀ, ਉਹਨਾਂ ਨੇ ਤਾਂ 500 ਕਹਿਤਾ ਫਿਰ ਵੀ।
नहीं बेटा, कहने वास्ते क्या है, कहने वास्ते अपनी रोजी को थोड़ा मारांगा धक्का हमारे को भी
ਚਲ ਕੋਈ ਨਹੀਂ, ਹੋਰ ਆਜੂ ਕੋਈ।
ਚੱਲ ਕੋਈ ਹੋਰ ਭਾਈ ਦੇਖਾਂਗੇ। ਤੂੰ ਤਾਂ ਜਦੋਂ ਆਉਣਾ ਆਏ ਸਾਲ ਤੂੰ ਦੇ ਕੇ ਜਾਂਦਾ, ਫਿਰ ਵੀ ਤੂੰ ਐ ਕਰੀ ਜਾਂਦਾ।
ना। हर साल मैं देकर जाता हूँ, मेरा रेट यही है, 950 है रेट।
ਤੇ ਫਿਰ ਐਤਕੀ ਕੀ ਹੋ ਗਿਆ, ਤੂੰ ਇੱਕ ਸ਼ਾਲ ਪਿੱਛੇ ਐ ਕਰੀ ਜਾਂਦਾ?
इतने ਵੱਧ से ਵੱਧ होएगा 100 कट हो जाएगा, 850 हो जाएगा, और कितना फर्क हो
ਆਮ ਸ਼ੌਲਾਂ ਵਰਗਾ ਸ਼ਾਲ ਆ ਜਿਹਦਾ ਤੂੰ 900 ਮੰਗੀ ਜਾਂਦਾ।
ना ना।
ਹਾਂ, ਸਹੀ ਗੱਲ ਆ।
ਹੂੰ, ਇਹਦੇ ਕਿੰਨੇ ਲਾਏਗਾ? ਨਹੀਂ, 1100 ਵਾਲਾ ਇਹਦੇ ਚ ਕੀ ਆ?
ये धागा हमारा मांगा जाता है, पीछे से करेंगे क्या?
ਠੀਕ ਆ ਪੁੱਤ, ਫਿਰ ਆ ਇਹਨਾਂ ਚੋਂ ਵੇਖ ਲਾ,
ਹੈ,
नहीं, वो तो नहीं जीतेगा इसका बहन के।
ਇਹਨਾਂ ਚੋਂ ਵੇਖ ਲਾ।
ਲੈ ਕੇ ਤਾਂ ਮੈਂ ਤੁਹਾਨੂੰ ਦੇਣਾ। ਤੁਸੀਂ ਨਾ ਕਲਰ ਗੂੜੇ ਨਾ ਦੇਖੋ, ਜਾਂ ਤਾਂ ਆਹ ਕਲਰ ਪਸੰਦ ਆਇਆ ਤੁਸੀਂ ਆਹ ਲੈ ਲਓ, ਤੇ ਜਾਂ ਆਹ ਵੀ ਸੋਹਣਾ ਹੈ, ਉੱਚੇ ਨੀਵੇਂ ਥਾਂ ਪੈ ਜਾਂਦਾ ਹੈ।
ਹਾਂ, ਬਸ ਆ ਠੀਕ ਹੈ। ਨਹੀਂ, ਇੰਨਾ ਗੂੜਾ ਤਾਂ ਮੈਂ ਲੈਂਦੀ ਨਹੀਂ, ਇੰਨਾ ਗੂੜਾ ਨਹੀਂ ਲੈਂਦੀ।
घोड़ा नहीं लेना
ਨਹੀਂ, ਮੈਂ ਲੈਂਦੀ ਨਹੀਂ ਗੂੜਾ।
ਫਿਰ ਐਉਂ ਕਰ, ਇਹਦਾ ਜਾਇਜ਼ ਕਰ ਲਾ
फिर आए फीका, चल ये फीका रख ले।
ਹਾਂ, ਠੀਕ ਹੈ, ਠੀਕ ਹੈ।
ਤੇ ਫਿੱਕਾ ਰੱਖ ਲੈ। ਰੇਟ ਬਣਾਏਗਾ ਤਾਂ ਫੇਰ ਹੀ ਫਿੱਕਾ ਰੱਖਾਂਗੇ।
फिर नहीं 1100 1100
ਕਿੰਨਾ? 1100 ਕਹੀ ਜਾਂਦਾ।
ਨਹੀਂ ਪੁੱਤ, ਨਹੀਂ, ਕੋਈ ਗੱਲ ਨਹੀਂ ਬਾਬਾ ਜੀ, ਕੋਈ ਗੱਲ ਨਹੀਂ।
चीज खरी है, प्योर है। अच्छा चल मुका, तू मुका बहन जी, चल मेरा ना हूँ हक रख ना अपने दे तो मुका।
ਹਾਂ ਹਾਂ, ਨਹੀਂ, ਮੈਂ ਤਾਂ ਫਿਰ ਕਹਿ ਤਾ।
ਨਹੀਂ, ਮੇਰੀ ਗੱਲ ਸੁਣ, ਤੈਨੂੰ ਇੰਨਾ ਤਾਂ ਹੋਣਾ ਚਾਹੀਦਾ ਵੇ।
ਸਤਿ ਸ੍ਰੀ ਅਕਾਲ ਬੇਬੇ, ਤੂੰ ਤਕੜੀ ਹੈ ਬੇਬੇ।
ਤਕੜੇ ਆ ਭਾਈ, ਤਕੜੇ।
हाँ ठीक है,
ਬੀਬੀ, ਕਿੰਨੇ ਦਾ ਹੋਊਗਾ ਇਹ?
ਆ ਤੇਰੇ ਕੋਲ ਭੈਣ ਲੈ ਕੇ ਤੇ ਹੁਣ ਲਿਆਈ ਸੀ 500 ਦਾ।
मंग। हाँ 500, 500 का, 500 का कौन सी साल आती है?
ਹਾਂ ਤੇ ਲੈ ਦੱਸ। ਆ ਮੇਰੀ ਗੱਲ ਸੁਣ।
वो माई कद की गल है, वो 2 साल की 3 साल की गल है।
ਉਹ ਜੇ ਨਾ ਅਮਲ ਸ਼ਾਦੀ ਨੇ ਆਈ ਸੀ ਕਿ ਨਾ, ਉਹਦੇ ਨਾਲ ਆਈ ਸੀ ਨਾ, 500 ਦਾ ਲਿਆ, ਇਹੋ ਹੀ ਲਿਆ ਸੀ।
ਹਾਂਜੀ, ਹਾਂ ਹਾਂ ਹਾਂ, ਲਈ ਫਿਰਦੀ ਸੀ, ਉਹ ਲਈ ਫਿਰਦੀ ਸੀ।
ਹਾਂ ਤੇ ਸਾਰਿਆਂ ਨੇ ਲਏ ਆ, ਇੱਥੇ ਭਾਈ ਆਇਆ ਸੀ, ਉਹ ਵੀ ਆਹੀ ਕੱਪੜਾ ਸੀਗਾ। ਇਹਦੇ ਚ ਐਡਾ ਕੀ ਹੈ ਜਿਹੜਾ ਇਹ ਚ 1100 ਤੋਂ ਘੱਟ ਨਹੀਂ?
ਚੱਲ ਕੋਈ ਨਹੀਂ ਫਿਰ, ਕੋਈ ਗੱਲ ਨਹੀਂ, ਹੋਰ ਆ ਜਾਓ।
ਨਹੀਂ, ਚੱਲ ਰਹਿਣ ਦਿੰਨੇ ਲੈਣ ਨੂੰ ਫਿਰ। ਨਹੀਂ, ਮੈਂ ਨਹੀਂ ਲੈਣਾਗਾ, ਰੱਖ ਲਓ ਤੁਸੀਂ।
रख ले रख ले, कोई गल नहीं, रख ले, जा जा, नाराज ना हो।
ਨਹੀਂ ਨਹੀਂ, ਤੁਸੀਂ ਇਉਂ ਕਰੋ, ਮੈਂ ਤੁਹਾਨੂੰ ਨਾਰਾਜ਼ ਕਰਕੇ ਤੋਰਦੀ। ਤੁਸੀਂ ਇਉਂ ਦੱਸੋ, ਚਾਹ ਪਾਣੀ ਪੀਣਾ ਤੇ ਸ਼ਾਲ ਕਿਤੇ ਫੇਰ ਲੈ ਲਾਂਗੇ।
नहीं नहीं, ले ले, रख ले रख ले, कोई गल नहीं, जा जा
ਹਾਂ, ਠੀਕ ਹੈ।
ਨਹੀਂ ਨਹੀਂ, ਮੇਰੇ ਕੋਲ 1100 ਹੈ ਨਹੀਂਗਾ।
हुण रख ले, हुण के आना। मैं हुण पाँच
ਬੀਬੀ ਤਾਂ ਮੇਰੀ ਬੋਲਦੀ ਨਹੀਂ, ਉਹਨੂੰ ਤਾਂ ਅੱਜ ਉਹਦਾ ਚਿੱਤ ਨਹੀਂ ਠੀਕ। ਤੁਸੀਂ ਮੈਨੂੰ ਦੱਸ ਦਿਓ, ਚਾਹ ਪਾਣੀ ਪੀਣਾ ਤਾਂ ਦੱਸ ਦਿਓ।
बहन जी के आखे लग गया ना, उसने बोला ना 500 का, मैं 500 में नहीं गल है, मैं नहीं ज़्यादा करता तेरे ना।
ਚੱਲ ਕੋਈ ਨਹੀਂ ਬਾਬਾ ਜੀ, ਕਦੇ ਫੇਰ ਆ ਜਾਂਗੇ, ਫੇਰ ਲੈ ਲਾਂਗੇ, ਫਿਰ ਲੈ ਲਾਂਗੇ।
ਲੈ ਲਾ ਫਿਰ,
रख ले रख ले, कोई हुण
ਰੱਖ ਲਓ ਜੀ।
ਚੱਲ ਆ।
इतनी डग्गी खोली तो हुण के फायदा खेचल करे।
ਹਾਂ।
ਵਾਹਿਗੁਰੂ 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 ਵਾਹਿਗੁਰੂ। ਉਹ ਬੱਲੇ ਬੱਲੇ, ਪੱਠੇ ਵੀ ਨਹੀਂ ਪਾਏ ਹਾਲ ਤੱਕ ਉਹਨੇ।
ਹਾਂ, ਆ ਗਿਆ।
ਤੇ ਆਉਣਾ ਸੀ, ਪੱਠਿਆਂ ਦੇ ਟਾਈਮ ਨਹੀਂ ਆਇਆ? ਤੇਰੇ ਸਾਹਮਣੇ ਤਾਂ ਆ ਗਿਆ।
ਦੇਤੀ ਛੁੱਟੀ ਉਹਨਾਂ ਨੇ ਤਾਸ਼ ਵਾਲਿਆਂ ਨੇ।
ਤੇ ਹੋਰ ਕੀ ਕਰਨਾ?
ਹਾਂ, ਤੇ ਹੁਣ ਪੱਠੇ ਤੈਨੂੰ ਚੇਤਾ ਆ ਗਿਆ, ਮੈਂ ਪਾਤੇ ਆ।
ਪੱਠੇ ਹਰਾ ਤਾਂ ਉਵੇਂ ਪਿਆ, ਦੱਸ।
ਪਿਆ ਸੀ ਹਰਾ, ਫੜਾ ਉਰੇ।
ਦੁੱਧ ਕੀ ਦੇਣਗੀਆਂ ਇਹ?
ਰਹਿਣ ਦੇ ਤੂੰ, ਤੂੰ ਜਾ ਕੇ ਨਾ ਤਾਸ਼ ਵਾਲਿਆਂ ਨਾਲ ਘੰਟਾ ਲਾਇਆ ਹੋਰ।
ਤੂੰ ਰਹਿਣ ਦੇ, ਤੂੰ ਛੱਡ। ਤੂੰ ਐਵੇਂ ਨਾ ਪਕਾਈ ਮਰੀ ਜਾਇਆ ਕਰ।
ਗੱਲ ਹੀ ਨਹੀਂ ਸੁਣਦਾ ਹੁੰਦਾਗਾ।
ਉਹ ਕੋਈ ਨਹੀਂ, ਦੱਸ ਐਵੇਂ ਦੱਸ, ਉਹ ਹਾਈ ਪਾਇਆ ਨਹੀਂ ਕੀਤਾ ਨਹੀਂ ਤੂੰ।
ਰਹਿਣ ਦੇ, ਮੈਂ ਆਪੇ ਪਾ ਲੂੰਗੀ।
ਤੂੰ ਪਾ ਲੇਂਗੀ, ਦੱਸ। ਤੂੰ ਛੱਡ ਪਰਾਂ, ਮੈਂ ਪਾ ਦਾਂ।
ਨਹੀਂ ਤੇ ਕੱਲਾ ਤੁਰ ਜਾਣਾ ਤੇ ਜਵਾਕ ਨੂੰ ਨਾਲ ਲੈ ਜਾ ਕਰ।
ਤਾਸ਼ ਨਹੀਂ ਖੇਡਣ ਦਿੰਦਾ ਤੇਰਾ ਪਿਓ ਉੱਥੇ, ਮੈਨੂੰ ਦੱਸ।
ਤੇ ਨਹੀਂ ਮੈਨੂੰ ਘਰੇ ਕੰਮ ਕਰਨ ਦਿੰਦਾ ਉਹ?
ਉਹ ਕਰਨ ਦਿੰਦਾ, ਤੈਨੂੰ ਕੀ ਆਂਦਾ ਉਹ?
ਮੈਂ ਤੈਨੂੰ ਕੀ ਕਹਿਨੀ, ਤੂੰ ਪੱਠਿਆਂ ਦੀ ਤੈਨੂੰ ਅੱਗ ਲੱਗ ਗਈ ਆ।
ਕੀ ਹੈ ਦੱਸ ਫੇ, ਹੋਰ ਕੀ ਹੈ?
ਹੈ ਛੱਡ ਇਹਨਾਂ ਦਾ ਹੁਣ ਖੇੜਾ।
ਤੇਰੀਆਂ ਮਾਵਾਂ ਭੁੱਖੀਆਂ ਭੁੱਖੀਆਂ ਖੜੀਆਂ ਤੇਰੀਆਂ ਮਾਵਾਂ, ਕਿੱਥੇ ਪਏ ਆ ਤੂੰ?
ਪਾਏ ਆ ਕਿੱਥੇ? ਮੈਂ ਪਤਾ ਤੈਨੂੰ ਕੀ ਕਿਹਾ, ਹੁਣ ਤੈਨੂੰ ਵੇਲ ਮਿਲ ਗਈ ਉਥੋਂ ਤਾਸ਼ ਵਾਲਿਆਂ ਕੋਲੋਂ।
ਤੇ ਲੈ ਦੱਸ, ਉਹ ਟਾਈਮ ਤੇ ਤਾਂ ਆ ਗਿਆ ਪੱਠੇ ਪਾਉਣ ਤੇ, ਹੋਰ ਕੀ ਆ?
ਹਾਂ, ਅੱਛਾ, ਕੱਲੇ ਪੱਠੇ ਪਾਉਣੇ, ਹੋਰ ਨਹੀਂ ਕੋਈ ਕੰਮ ਤੈਨੂੰ?
ਮਾਰੀ ਇੰਨੀ ਭਕਾਈ ਤੇ ਹੋਰ ਕੰਮ ਕੀ ਆ ਦੱਸ? ਮਾਰੀ ਇੰਨੀ ਭਕਾਈ ਐ ਤੂੰ।
ਮੈਂ ਭਲਾ ਕੀ ਕਿਹਾ ਤੈਨੂੰ?
ਕੀ ਕਿਹਾ ਦੱਸ ਮੈਨੂੰ?
ਜੇ ਤੂੰ ਤੇਰੇ ਚਿੱਤ ਚ ਨਾ ਵੀ ਇੱਕ ਮਹੀਨੇ ਟੱਪ ਗਿਆ, ਦੂਜੇ ਮਹੀਨੇ ਮੈਂ ਨਹੀਂ ਟੱਪਣ ਦੇਣਾਗਾ, ਮੈਂ ਜਾ ਕੇ ਪੇਕੇ ਹੀ ਵੱਜਣਾ।
ਤੂੰ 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 ਸ਼ਰਮ ਕਰ ਲਾ, ਆ ਵੇਖ 5 ਸਾਲਾਂ ਦਾ ਆ ਹੋਇਆ ਪਿਆ ਤੇ ਦੂਜੇ ਨੂੰ ਕੀ ਹੁੰਦਾ?
ਹਾਂ ਹਾਂ,
ਆ ਦੇਖ ਛੋਟਾ ਜਿਹਾ ਕਿੰਨਾ ਸੋਹਣਾ ਲੱਗਦਾ।
ਅੱਛਾ, ਤੈਨੂੰ ਇਹ ਛੋਟੇ ਸੋਹਣੇ ਲੱਗਦੇ, ਖਾ ਕੇ ਲੰਗਰ ਜਾ ਕੇ ਤਾਸ਼ ਤੇ ਬਹਿ ਜਾਣਾ ਹੈ। ਜੰਮਾ ਮੈਂ ਪਾਲਾਂ, ਮੈਂ ਆਪਦੀ ਸਿਹਤ ਖਰਾਬ ਕਰਨੀ ਆ।
ਉਹ ਤੂੰ ਜਾ ਜਾ, ਮਰੀ ਨੇ ਕਰ
ਇੱਕ ਜੰਮ ਤਾਂ ਬਹੁਤ ਆ, ਮੈਥੋਂ ਨਹੀਂ ਫੌਜ ਹੁਣ ਜੰਮੀ ਜਾਣੀ ਤੇਰੇ ਵਾਸਤੇ।
ਮਰੀ ਜਾਂਦੀ ਭਕਾਈ। ਤੈਨੂੰ ਕਿਹਾ ਤਾਂ ਸੀ ਡਾਕਟਰ ਦੇ ਚੱਲਾਂਗੇ ਚੱਲਾਂਗੇ ਚੱਲਾਂ, ਕਿਉਂ ਭਕਾਈ ਮਰੀ ਜਾਂਦੀ ਹਾਂ,
ਮੇਰੀ ਗੱਲ ਸੁਣ ਲੈ, ਡਾਕਟਰ ਡੂਕਟਰ ਦੇ ਕਿਤੇ ਨਹੀਂ ਜਾਣਾ, ਮੈਨੂੰ ਘਰੇ ਦਵਾਈ ਲਿਆ ਦੇ ਤੇ ਮੈਂ ਖਾ ਕੇ ਕੰਮ ਨਿਬੇੜ ਲੈਣੀ ਆ। ਬਾਹਲੀਆਂ ਗੱਲਾਂ ਨਹੀਂ ਆਉਂਦੀਆਂ ਮੈਨੂੰ।
ਭਕਾਈ ਮਾਰੀ ਜਾਂਦੀ ਹੈਗਾ, ਤੈਨੂੰ ਟੱਪ ਕੇ ਨਾ 3 ਮਹੀਨੇ। ਹਾਂ ਦੱਸ।
ਮੈਂ ਨਾ ਆਪਦੀ ਸਿਹਤ ਨਹੀਂ ਖਰਾਬ ਕਰਨੀ, ਠੀਕ ਹੈ ਨਾ?
ਉਹ ਕਾਂ ਨੂੰ ਤੂੰ
ਮੈਂ ਤਾਂ ਅੱਗੇ 80 ਕਿਲੋ ਦੀ, ਮੈਂ ਤਾਂ ਅੱਗੇ ਵਜਨ ਘਟਾਈ ਜਾਨੀ ਹੈ। ਮੈਂ ਤਾਂ ਜਦੋਂ ਤੂੰ ਮੈਨੂੰ ਵਿਆਹ ਕੇ ਲਿਆਂਦਾ ਸੀ ਤਾਂ ਮੈਂ ਕਿੰਨੀ ਸੋਹਣੀ ਸੀਗੀ, ਸ਼੍ਰੀ ਦੇਵੀ ਵਰਗੀ ਤੇ ਪਤਲੀ ਪਤਲੀ ਸੀ।
ਤੂੰ ਹਾਂ,
ਹੁਣ ਜੰਮ ਤਾਂ ਨਾ ਮੈਂ ਆਹ ਇੱਕ, ਤੇ ਹੁਣ ਮੇਰੇ ਬੱਧੇ ਹੱਥ, ਤੇ ਮੈਥੋਂ ਨਹੀਂ ਤੇਰੀਆਂ ਫੌਜਾਂ ਪੂਰੀਆਂ ਹੋਣੀਆਂ, ਤੇ ਮੈਥੋਂ ਨਹੀਂ ਵਾਰ-ਵਾਰ ਜਵਾਕ ਜੰਮੀ ਦੇ, ਠੀਕ ਹੈ ਨਾ?
ਉਹ ਸ਼ਰਮ ਕਾਲਾ, ਸ਼ਰਮ ਖਾ ਲਾ। ਪਿਓ ਦਾਦਿਆਂ ਦੇ ਵੇਖ ਲਾ, 10-10 ਹੁੰਦੇ ਸੀ, ਉਹ ਜੰਮਦੇ ਨਹੀਂ ਸੀ?
ਹਾਂ, ਜੰਮਦੇ ਨਹੀਂ ਸੀ ਉਹਨਾਂ ਦਾ ਉਦੋਂ ਮਨੋਰੰਜਨ ਦਾ ਸਾਧਨ ਨਹੀਂ ਸੀ ਹੁੰਦਾ, ਠੀਕ ਹੈ ਨਾ?
ਲੈ ਦੱਸ।
ਤੇ ਉਦੋਂ ਬਸ ਉਹ ਚਾਅ ਮਨਾ ਜਾਂਦੇ ਸੀ ਇਹ ਚੀਜ਼ ਦਾ।
ਚੱਲ ਗੱਲ ਸੁਣ ਮੇਰੀ, ਬਹੁਤ ਠੰਡ ਆ ਤੇ ਚਾਹ ਬਣਾ ਜਾ।
ਮੈਂ ਨਹੀਂ ਚਾਹ ਬਣਾਉਣੀ ਜਿੰਨਾ ਚਿਰ ਮੇਰਾ ਆਹ ਕੰਮ ਨਹੀਂ ਨਿਬੜਦਾ, ਚਾਹ ਚੂਹ ਦੇ ਭੁਲੇਖੇ ਛੱਡ ਦੇ।
ਉਹ ਤੂੰ ਕੋਈ ਨਹੀਂ, ਤੂੰ ਜਾ ਲਿਆ ਜਾ ਚਾਹ ਬਣਾ ਕੇ, ਐਵੇਂ ਮਾਰੀ ਨਹੀਂ ਭਗਾ।
ਹਾਂ, ਨਹੀਂ ਬਹੁਤ ਤੂੰ ਚੀਨ ਦੀ ਡਿਊਟੀ ਤੋਂ ਆਇਆ ਵੀ ਜਿਹੜਾ ਤੂੰ ਆਣ ਕੇ ਕਹਿਤਾ ਚਾਹ ਬਣਾ ਦੇ।
ਦੱਸ ਉਹ ਤੂੰ ਆ,
ਮੈਂ ਨਹੀਂ ਚਾਹ ਚੂਹ ਬਣਾ ਕੇ ਦੇਣੀ, ਬੰਦੇ ਵਾਲੇ ਕੰਮ ਕਰੀਦੇ ਹੁੰਦੇ, ਲੱਛਣ ਜਿਹੇ ਨਹੀਂ ਬਾਹਲੇ ਕਰੀਦੇ ਹੁੰਦੇਗੇ।
ਮੈਂ ਫਿਰ ਚਾਚੇ ਕੋਲੇ ਜਾਣਾ, ਕੋਈ ਗੱਲ ਨਹੀਂ।
ਹਾਂ ਕਿ ਨਹੀਂ, ਹੁਣ ਮੈਨੂੰ ਉਹ ਦੱਸ, ਚਾਚੇ ਨੂੰ ਜਾ ਜਾ ਇਹੋ ਜਿਹੀਆਂ ਗੱਲਾਂ ਦੱਸੇਂਗਾ? ਸ਼ਰਮ ਨੂੰ ਹੱਥ ਮਾਰ।
ਤੂੰ ਵੀ ਸ਼ਰਮ, ਚਾਚੇ ਦੇ ਵੀ ਪੰਜ ਆ, ਪੰਜ ਆ ਜਵਾਕ, ਇੱਕ ਤਾਂ ਵੀ ਤੂੰ ਕੋਈ ਨਹੀਂ।
ਹਾਂ, ਤੇ ਉਹਨੂੰ ਐਂ ਦੱਸੇਂਗਾ ਵੀ ਮੈਂ ਕਰਤੂਤਾਂ ਕੀਤੀਆਂ?
ਮੈਂ ਨਹੀਂ ਨਹੀਂ, ਮੈਂ ਜਾਣਾ ਚਾਚੇ ਕੋਲੇ, ਕੋਈ ਨਹੀਂ, ਫੇਰ ਹੀ ਤੈਨੂੰ ਪਤਾ ਲੱਗੂਗਾ।
ਹਾਂ, ਜਾ ਉੱਜੜ, ਜਾ ਕੇ ਦੱਸ ਦੇ ਵੀ ਮੈਥੋਂ ਤਾਂ ਇੱਕ ਨਹੀਂ ਪਲਦਾਗਾ, ਇੱਕ ਹੋਰ ਆਟਾ ਘਰੇ ਪੂਰਾ ਨਹੀਂ ਆਉਂਦਾਗਾ, ਤੇ ਪੜਾਂਗਾ ਲਿਖਾਂਗਾ ਦੇ ਇਹਦੇ ਨਹੀਂ ਪੈਸੇ ਪੂਰੇ ਆਉਂਦੇ, ਹੁਣ ਚਾਚੇ ਨੂੰ ਜਾ ਕੇ ਸਲਾਹਾਂ ਲਵਾਊਗਾ।
ਹਾਂ, ਮਾਰੀ ਇੰਨੀ ਭਕਾਈ। ਦੇਖ ਲੈ ਚਾਚਾ ਯਾਰ, ਮੈਂ ਤਾਂ ਫਸਿਆ ਮੈਂ ਤਾਂ।
ਉਹ ਸੇਵਕਾ, ਮੈਨੂੰ ਵੀ ਸ਼ਰਮ ਆਉਂਦੀ ਇਹੋ ਜਿਹੀ ਗੱਲ ਦਾ, ਮੈਂ ਕੀ ਕਰੂੰਗਾ ਉਹਦੇ ਨਾਲ ਯਾਰ।
ਹੁਣ ਚਾਚੇ ਮੈਂ ਕੁਰਸੀ ਲਾਉਣਾ
ਲੈ, ਸਤਿ ਸ਼੍ਰੀ ਅਕਾਲ ਪੁੱਤ, ਕਿਵੇਂ ਆ?
ਹਾਂਜੀ ਚਾਚਾ, ਸਤਿ ਸ੍ਰੀ ਅਕਾਲ। ਹਾਂਜੀ ਵਧੀਆ, ਠੀਕ ਆ।
ਹਾਂ ਬਈ ਯੋਧਿਆ,
ਬੇਟੇ।
ਤੇਰੀ ਮੰਮੀ ਕਿੱਥੇ ਆ?
ਆਹ ਸਾਗ ਬਣਾਈ ਜਾਂਦੇ ਆ।
ਉਹ ਅੱਛਾ, ਬਲਾਕ
ਮਾਂ ਆਈ।
ਬੈਠੇ ਹੋ ਜੀ। ਇਹ ਕੀ ਰੌਲਾ ਪਾਈ ਬੈਠੇ ਆ ਜੀ? ਇਹੋ ਘਰੋਂ ਸੱਦ ਕੇ ਲੈ ਮੈਨੂੰ ਜਾ ਕੇ ਸੇਵਕ।
ਚੱਲੀ ਜਾਂਦਾ ਵੀਰ ਜੀ ਇਹਨਾਂ ਦਾ ਰੌਲਾ ਤਾਂ ਸਾਰੀ ਦਿਹਾੜੀ, ਆਪਾਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਇਹਨਾਂ ਦੀਆਂ ਗੱਲਾਂ ਦਾ, ਕੀ ਗੱਲਾਂ ਕਰੀ ਜਾਂਦੇ ਆ ਤੇ ਸਾਰਾ ਦਿਨ ਤੱਤੋਂ ਪੈਰ ਹੀ ਚਲਾਈ ਰੱਖਦੇ ਆ ਕੁਛ।
ਚਾਚਾ ਜੀ, ਮੈਂ ਤੁਹਾਨੂੰ ਦੱਸਦਾ, ਇਹ ਕਿਹੜਾ ਮਾਤਾ ਨੂੰ ਕਿਹੜਾ ਬੋਲਣ ਦਿੰਦੀ ਹੈ, ਕੋਈ ਗੱਲ ਨਹੀਂ ਕਰਨ ਦਿੰਦੀ ਇਹ ਤਾਂ ਆਪਦਾ ਹੀ ਬਸ ਉੱਲੂ ਸਿੱਧਾ
ਉਹ ਨਹੀਂ ਫਿਰ ਹੁਣ
ਹਾਂ, ਤੂੰ ਸੱਚਾ ਹੈ, ਤੂੰ ਸੱਚਾ ਹੈ।
ਨੱਪੀ ਜਾਂਦੀ ਹੈ। ਆ ਤੂੰ ਸੱਚਾ ਚੁੱਪ ਕਰ ਜਾ, ਹੁਣ ਵੀ ਨਹੀਂ ਸ਼ਰਮ ਆਉਂਦੀ ਬੋਲਣ ਲੱਗੀ।
ਹਾਂ, ਆਹੀ ਕੁਛ ਚੱਲੀ ਜਾਂਦਾ ਇਹਨਾਂ ਦਾ, ਵੇਖੀ ਜਾਂਦੇ।
ਦੱਸ ਕੇ ਆਇਆ ਚਾਚਾ ਜੀ ਵੀ ਗੱਲ ਕੀ ਹੋਈ ਹੈ?
ਉਹੀ ਦੱਸ ਕੇ ਆਇਆ ਮੈਨੂੰ, ਮੈਂ ਤਾਂ ਹੀ ਤੁਹਾਨੂੰ ਬਿਠਾਇਆ ਤੁਹਾਡੀ ਮਾਤਾ ਨੂੰ ਵੀ।
ਤੇ ਫਿਰ ਚਾਚਾ ਜੀ ਦੱਸੋ, ਮੈਂ ਮਾੜਾ ਕਹਿੰਨੀ ਆ ਹੈ ਵੀ ਦੱਸ ਪੂਰਨੇ ਤਾਂ ਇੱਕ ਬੱਚੇ ਤੇ ਨਹੀਂ ਪੂਰੇ ਇੰਨੇ, ਅੱਜ ਕੱਲ ਪੜ੍ਹਾਈ ਲਿਖਾਈ ਤੇ ਖਰਚੇ ਇੰਨੇ ਜ਼ਿਆਦਾ, ਤੇ ਮੇਰੀ ਤਾਂ ਸਿਹਤ ਖਰਾਬ ਕਰਨ ਤੇ ਤੁਲੇ ਆ, ਮੇਰੇ ਤਾਂ ਮੂੰਹ ਦਾ ਗਲੋ ਉੱਡਿਆ ਪਿਆ ਇਹਨਾਂ ਦੇ ਬੱਚਿਆਂ ਦੇ ਚੱਕਰਾਂ 'ਚ।
ਦੱਸੋ ਜੀ ਹੁਣ ਕੀ ਇਹਨਾਂ ਦਾ ਕੀਤਾ ਜਾਵੇ? ਇਹ ਤਾਂ
ਮੈਨੂੰ ਤਾਂ ਸ਼ਰਮ ਆਉਂਦੀ ਹੈਗੀ, ਸਾਰਾ ਦਿਨ ਇਹੀ ਕੁਛ ਹੀ ਚੱਲੀ ਜਾਂਦਾ ਇਹਨਾਂ ਦਾ, ਵੇਖੀ ਜਾਂਦੇ ਆਂਗੇ। ਵੀਰ ਜੀ ਤੁਸੀਂ ਨਿਬੇੜ ਸਕਦੇ ਹੋ ਜੇ ਨਿਬੇੜਦੇ ਹੋ ਤਾਂ। ਮੈਂ ਤਾਂ 2 ਘੰਟੇ ਹੋ ਗਏ ਸਾਗ ਬਣਾਈ ਜਾਂਦੀ ਨੂੰ, ਇਹ ਆਹੀ ਕੁਛ ਚੱਲੀ ਜਾਂਦਾ ਇਹਨਾਂ ਦਾ, ਵੇਖੀ ਜਾਂਦੀ ਹਾਂ।
ਚੱਲ ਮਾਂ, ਤੂੰ ਬਣਾ ਲਾ ਸਾਗ ਜਾ ਕੇ, ਮੈਂ ਕਰਦਾ ਗੱਲ।
ਹਾਂ ਠੀਕ।
ਦੇਖ ਲੈ ਚਾਚਾ ਜੀ, ਇਹਦੀਆਂ ਕਰਤੂਤਾਂ ਬਹੁਤ ਮਾੜੀਆਂ ਏ, ਇਹ ਬੰਦਾ ਨਹੀਂ ਚੱਜ ਹਾਲ ਦਾ।
ਉਹ ਯਾਰ ਕੱਢਣ ਪਾਉਣ ਨੂੰ ਤੇਰੇ 'ਚ ਵੀ ਹੈ ਨਹੀਂ ਸੇਵਕਾ ਕੁਛ, ਹਾਂ ਕੀ ਮੁੜ ਕੇ ਇੱਕ ਵਾਰੀ ਮੂੰਹ 'ਚ ਪਾ ਕੇ ਬਿਠਾਏਗਾ ਮਾਰੀ ਜਾਣੇ ਸੱਟ ਨੂੰ ਪਰੇ ਯਾਰ।
ਉਹ ਚਾਚਾ ਜਰਦਾ ਹੀ ਯਾਰ ਇਹ ਤਾਂ।
ਉਹ ਦੁਰ ਫਿੱਟੇ ਮੂੰਹ ਤੇਰੇ ਜਰਦੇ ਦੇ ਯਾਰ, ਸੱਦਿਆ ਕਾਹਦੇ ਹੱਥੇ ਮੈਨੂੰ?
ਉਹ ਚੰਗੋ ਚਾਚਾ ਜੀ।
ਉਹ ਸੱਟ ਪਰੇ ਨੂੰ ਯਾਰ।
ਤਾਸ਼ ਹੋਵੇ ਤੇ ਇਹਦੇ ਕੋਲੇ ਆਹ ਕੰਮ ਹੋਣ ਬਸ।
ਕੀ ਕਰਤੂਤ ਹੈ ਯਾਰ ਆਹ ਤੇਰੀ, ਦੱਸ। ਬੈਠ ਇੱਧਰ ਆ ਕੇ, ਜਿਹੜੀ ਗੱਲ ਕਰਨਾ ਤੇ ਸੱਦਿਆ ਉਹ ਗੱਲ ਕਰ ਲੈ, ਕੱਢਿਆ ਜੇਬ ਚੋਂ ਲੱਗ ਪਿਆ ਦੱਸ।
ਉਹ ਚਾਚਾ ਉਹਦਾ ਜਰਦਾ ਹੀ ਯਾਰ, ਆਦਤ ਪਈ ਹੁਣ।
ਓਏ ਇਹ ਸ਼ੋਭਾ ਦਿੰਦੀਆਂ ਆਪਾਂ ਨੂੰ ਜੱਟਾਂ ਜਿੰਨਾਂ ਨੂੰ ਚੀਜ਼ਾਂ ਇਹ।
ਚੱਲ ਚਾਚਾ।
ਚਾਚਾ ਜੀ, ਮੇਰਾ ਤਾਂ ਅੱਗੇ ਅੱਗੇ ਨਹੀਂ 80 ਕਿਲੋ ਚ ਵਜਨ ਥੱਲੇ ਹੁੰਦਾ, ਇਹ ਤਾਂ ਕਹਿੰਦਾ ਹੁਣ ਮੈਨੂੰ ਜੰਮ ਜੰਮ ਕੇ ਤੇ ਧਰੇ ਹੀ ਚੱਲ ਕਹਿੰਦਾ, ਐ ਗੱਲਾਂ ਥੋੜੂ ਹੁੰਦੀਆਂ।
ਨਹੀਂ ਅਮਨ ਗੱਲ ਸੁਣ ਬੇਟਾ ਮੇਰੀ ਇੱਕ, ਹੁਣ ਮੇਰੇ ਆਪ ਦੇ 4-5 ਹੈ, ਕੀ ਹੋ ਗਿਆ? ਠੀਕ ਹੈ, ਅਸੀਂ
ਚਾਚਾ ਜੀ ਹੁਣ ਗਲੋ ਜਾਂਦੀ ਮੂੰਹ ਤੋਂ, ਸਿਹਤ ਖਰਾਬ ਹੁੰਦੀ ਅੱਜ ਕੱਲ੍ਹ ਬੱਚਿਆਂ ਤੋਂ ਕੀ ਕਰਾਉਣਾ ਇੰਨਿਆਂ ਤੋਂ।
ਨਹੀਂ ਗਲੋ
ਚਾਚਾ ਜੀ, ਇੱਕ ਹੁਣ ਮੇਰੀ ਸੁਣੋ ਗੱਲ, ਇਹਨੂੰ ਕਿ ਸ਼ਰਮ ਕਰ ਬੜਾ ਬੋਲਦੀ ਨੂੰ।
ਨਹੀਂ ਮੈਂ ਤਾਂ ਉਹੀ ਆਖੀ ਜਾਂਦਾ ਵੀ ਤੂੰ ਕਿਵੇਂ
ਨਹੀਂ, ਇਹ ਸੱਤ ਭੈਣ ਭਰਾ, ਇਹਨੂੰ ਨਹੀਂ ਸ਼ਰਮ ਆਉਂਦੀ ਦੱਸ?
ਸਾਡੇ ਬੁੜੇ ਨੂੰ ਤਾਂ ਚਾਅ ਹੋ ਗਿਆ ਸੀ ਜੰਮਣ ਦਾ।
ਅੱਛਾ ਗੱਲ ਹੈ ਦੱਸ ਮਰੀ
ਹਾਂ, ਚਾਅ ਹੀ ਆ
ਚਾਅ ਕਾਹਦਾ ਹੁੰਦਾ ਇਹ ਅਮਨ, ਹੱਦ ਹੋ ਗਈ ਤੇਰੀ। ਜਵਾਕ ਜੰਮਣ ਦਾ ਚਾਅ ਥੋੜਾ ਹੁੰਦਾ। ਤੂੰ
ਇਹਨੂੰ ਵੀ ਚਾਅ ਹੀ ਆ ਹੁਣ। ਇਹ ਪਿਛਲਿਆਂ ਦੀਆਂ ਹੀ ਬਸ ਸਟੋਰੀਆਂ ਦਾ, ਫਲਾਨੇ ਦੇ ਇੰਨੇ ਆ, ਢਮਕੇ ਦੇ ਇੰਨੇ, ਵੀ ਤੂੰ ਆਪਦਾ ਇੱਕ ਸੰਭਾਲ ਲਾ, ਆਟਾ ਤਾਂ ਇੱਥੇ ਨਹੀਂ ਪੂਰਾ ਆਉਂਦਾ ਤੇ ਇਹ ਗਾਂਹ ਗੱਲਾਂ ਕਰਦਾ।
ਲੈ
ਹੁਣ ਤੁਸੀਂ ਦੋਨਾਂ ਨੇ ਲੜੀ ਜਾਣਾ ਕਿ ਮੇਰੀ ਗੱਲ ਸੁਣਨ ਦਾ ਟਾਈਮ ਹੈਗਾ ਤੇਰੇ ਕੋਲ?
ਹਾਂਜੀ ਹਾਂਜੀ, ਦੱਸੋ।
ਕੱਲਾ ਤਾਂ ਰੁੱਖ ਵੀ ਮਾੜਾ ਹੁੰਦਾ।
ਗੱਲ ਤਾਂ ਉਹੀ ਹੈ ਜੀ।
ਜਦੋਂ ਦੀਆਂ ਸਿਆਣੇ ਦੀਆਂ ਗੱਲਾਂ ਭੁਲਾਤੀਆਂ ਨਾ, ਕਹਾਵਤਾਂ ਭੁਲਾਤੀਆਂ ਆਪਾਂ, ਉਦੋਂ ਦੇ ਦਿਨੋਂ ਦਿਨ ਦਿਨੋਂ ਦਿਨ ਟੁੱਟਦੇ ਤੁਰੇ ਗਏ ਆ। ਪਹਿਲਾਂ ਮੈਨੂੰ ਐਂ ਇਸੇ ਹਿਸਾਬ ਤੇ ਖੜ ਕੇ ਤੁਸੀਂ ਜਾ ਕੇ ਜਿਹੜੇ ਸਾਡੇ ਬਾਪੂ ਹੋਰਾਂ ਦੇ ਸੀਗੇ, ਸਾਡੇ 10-10 ਸੀਗੇ ਬਾਪੂ ਹੋਰਾਂ ਦੇ, ਤੁਸੀਂ 7 ਭੈਣ ਭਰਾ ਤੋਂ, 7 ਭੈਣ ਭਰਾ ਇਹ ਦੱਸ।
ਸੱਤ ਆ ਸੱਤ,
ਹੁਣ ਤੁਹਾਡੇ ਪਿਓ ਨੇ ਗਲਤੀ ਕਰ ਲਈ 7 ਜੰਮ ਕੇ, ਕੋਈ ਕੰਮ ਧੰਦੇ ਲੱਗੇ ਹੋਣਗੇ, ਕੋਈ ਮਾਂ ਪਿਓ ਨੂੰ ਲੱਗਦਾ ਫੁਲਵਾੜੀ ਏਡੀ ਵੱਡੀ ਬਣੀ ਵੀ ਹੈ, ਕੱਲੇ ਕੱਲੇ ਰਹਿ ਗਏ ਉਹ ਜਿਹੜੇ। ਜੇ ਮੈਂ ਨਹੀਂ ਕਹਿੰਦਾ ਵੀ ਮਾੜੀ ਸੰਗਤ 'ਚ ਪੈ ਜਾਊਗਾ, ਇੱਕ ਹੈ ਇਹ
ਇੱਕ ਹੀ ਹੈ ਜੀ।
ਇੱਕ ਹੀ ਆ।
ਲੋਕਾਂ ਦੇ 2 2 3 3 4 4 ਜਿਹੜੇ ਜੰਮੇ ਉਹ ਵੀ ਮਾੜੀ ਸੰਗਤ 'ਚ ਪਏ ਫਿਰਦੇ ਆ। ਮੁੰਡੇ ਕੁੜੀਆਂ ਨਸ਼ਿਆਂ 'ਚ ਪੈ ਪੈ ਕੇ ਨਾ ਨਪੁੰਸਕ ਹੋਏ ਪਏ ਆ ਅਮਨ।
ਪਤਾ ਤੈਨੂੰ ਇਸ ਗੱਲ ਦਾ? ਨਾ ਤਾਂ ਤੇ ਫਿਰ ਨਾ ਮੁੰਡਿਆਂ 'ਚੋਂ ਪਾਵਰ ਹੈ ਜਵਾਕ ਜੰਮਣ ਜੋਗੀ, ਨਾ ਕੁੜੀਆਂ 'ਚੋਂ ਰਹੀ ਹੈ।
ਉਹ ਤਾਂ ਪਤਾ ਹੀ ਆ।
ਤੇ ਜੇ ਜਿੰਨਾ 'ਚ ਹੈਗੀ ਤੁਹਾਡੇ 'ਚ ਮਾੜੇ ਮੋਟੇ ਤੁਹਾਡੇ ਕੋਲ ਹੈਗਾ ਵੀ ਪ੍ਰਮਾਤਮਾ ਨੇ ਕੋਈ ਕੁੱਖ ਸਲੱਖਣੀ ਰੱਖੀ ਹੈ, ਤਾਂ ਤੁਸੀਂ ਇਸ ਪਾਸੇ ਹੋ ਵੀ ਇੱਕ ਜੰਮ ਕੇ ਮੇਰੇ ਤਾਂ ਹੱਥ ਖੜੇ ਆ ਜੀ, ਤੇ ਬਣੂਗੀ ਪੰਜਾਬ ਦਾ, ਪੰਜਾਬ ਦਾ ਖਤਮ ਆਉਣ ਵਾਲੇ ਸਮੇਂ ਦੇ ਵਿੱਚ ਫਿਰ।
ਹੈ ਹੀ ਨਹੀਂ ਜੀ, ਇੱਥੇ ਸੋਚਦੀ ਨਹੀਂ ਆਪਦੀ, ਬਸ ਉੱਲੂ ਸਿੱਧਾ ਨੱਪੀ ਰੱਖਦੀ, ਸੋਚਦੀ ਮੇਰਾ ਫੇਸ, ਮੇਰੀ ਸਿਹਤ।
ਹੁਣ ਤੂੰ ਕਿਉਂ ਸਹੁੰ ਖਾਧੀ ਇਸ ਗੱਲ ਦੀ? ਮੈਨੂੰ ਤਾਂ ਸ਼ਰਮ ਆਉਂਦੀ ਆ, ਆਪਣਾ ਰਿਸ਼ਤਾ ਹੀ ਨਹੀਂ ਉਹੋ ਜਿਹਾ ਅਮਨ ਵੀ ਮੈਂ ਤੈਨੂੰ ਇਹ ਗੱਲਾਂ ਆਖਾਂ ਵੀ ਤੁਸੀਂ ਜਵਾਕ ਹੋਰ ਜੰਮੋ ਹੋਰ ਜੰਮੋ, ਪਰ ਮੈਂ ਤਾਂ ਇੱਕ ਨਾ ਕੀ ਨਿਉਂਦੇ ਪਾਉਂਗੇ ਕਿ ਸਲਾਮੀਆਂ ਨੂੰ।
ਚਾਚਾ ਜੀ ਮੇਰੀ ਤਾਂ ਗੱਲ ਸੁਣੋ, ਮੈਂ ਤਾਂ ਨਾ ਸਿੱਧੀ ਗੱਲ ਕਹਿਨੀ ਵੀ ਮੈਂ ਤਾਂ ਇਹ ਕੰਮ ਕਰਨਾ ਹੀ ਨਹੀਂ, ਮੈਂ ਤਾਂ ਆਪਦਾ ਸਰੀਰ ਖਰਾਬ ਕਰਨਾ ਹੀ ਨਹੀਂਗਾ।
ਹਾਂ,
ਮੈਨੂੰ ਤਾਂ ਆਹ ਮਜਬੂਰੀ 'ਚ ਜੰਮਣਾ ਪਿਆ ਤੇ ਦੂਜੇ ਵਾਰੀ ਤਾਂ ਮੇਰੇ ਦਿਮਾਗ 'ਚ ਗੱਲ ਹੈ ਹੀ ਨਹੀਂਗੀ। ਬਸ ਮੈਂ ਨਹੀਂ ਆਪਦਾ ਸਰੀਰ ਖਰਾਬ ਕਰਨਾ ਗਾ।
ਹੱਦ ਹੋ ਗਈ। ਸਰੀਰ ਖਰਾਬ ਜਿਹੜੇ ਸਾਡੇ ਆਪਣੇ ਪਿਓ ਦਾਦਿਆਂ ਨੇ, ਬਾਬੇ ਦਾਦਿਆਂ ਨੇ 10-10 12-12 ਜੰਮੇ, ਉਹਨਾਂ ਦੇ ਸਰੀਰ ਖਰਾਬ ਹੋ ਗਏ, 100-100 ਸਾਲ ਦੇ ਹੋ ਕੇ ਮਰੇ ਆ ਉਹ ਕੁੜੀਏ। ਪਤਾ ਨਹੀਂ
ਚਾਚਾ ਜੀ ਹੁਣ ਇਹ ਥੋੜੂ ਵੀ ਮੁਰਗੀ ਖਾਨਾ ਖੋਲਣਾ ਇੱਥੇ ਵੀ ਜੰਮ ਜੰਮ ਸਿੱਟੀ ਚਲੋ ਸਿੱਟੀ ਚਲੋ ਖੁੱਡੇ 'ਚ ਵਾੜੀ ਚਲੋ।
ਉਹ ਸ਼ਰਮ ਕਰ ਲਾ, ਚਾਚੇ ਨੂੰ ਵੀ ਐ ਸਾਹਮਣੇ ਬੋਲੀ ਜਾਂਦੀ
ਹਾਂ,
ਦੁਰ ਫਿੱਟੇ ਮੂੰਹ
ਆ। ਵਾਹ
ਹੁਣ ਸਰੀਰ ਖਰਾਬ ਹੁੰਦੇ ਆ, ਪੰਸੈਲਿਟੀ ਘਟਦੀ ਆ ਆਪਦੀ ਅੱਜ ਕੱਲ੍ਹ।
ਆ ਕੀ ਜਵਾਕ ਜੰਮਣ ਨਾਲ।
ਹਾਂ ਤੇ ਹੋਰ ਨਹੀਂ ਤਾਂ।
ਤੇ ਜਿਹੜੇ ਪਿਓ ਦਾਦੇ 100-100 ਸਾਲ ਦੇ ਹੋ ਕੇ ਮਰੇ, 12-12 ਜਵਾਕ ਜੰਮੇ ਸੀਗੇ, ਉਹਨਾਂ ਦੇ ਸਰੀਰ ਤਾਂ ਖਰਾਬ ਹੋਏ ਨਹੀਂ ਗੇ ਅਮਨ।
ਮੇਰੀ ਗੱਲ ਸੁਣ ਚਾਚਾ ਜੀ, ਮੇਰੀਆਂ ਨਾ ਸਹੇਲੀਆਂ ਡਾਕਟਰ ਆ, ਉਹ ਕਹਿੰਦੀਆਂ ਵੀ ਫੇਸ ਜਿਹੜੀ ਫੇਸ ਦੀ ਗਲੋ ਆ ਨਾ ਇਹ ਉੱਡ ਜਾਂਦੀ। ਮੇਰੇ ਤਾਂ ਅੱਗੇ ਇੱਕ ਜੰਮ ਕੇ ਛਾਂਗਾਂ ਇੰਨੀਆਂ ਇੰਨੀਆਂ ਪਈਆਂ ਪਈਆਂ ਮੂੰਹ ਤੇ, ਤੇ ਦੂਜੇ ਵਾਰ ਤਾਂ ਫਿਰ ਮੈਂ ਜਮਾਂ ਹੀ ਭੂਤ ਬਣ ਜੂੰਗੀ।
ਨਾ ਤੇਰੀ ਮਾਂ ਇੱਥੇ ਆਉਂਦੀ ਹੁੰਦੀ ਆ, ਤੁਸੀਂ ਸੱਤ ਭੈਣ ਭਰਾ ਐ, ਤੇ ਉਹ ਤਾਂ ਟਮਾਟਰ ਵਰਗੀ ਪਈ ਆ ਲਾਲ, ਉਹਦੀ ਤਾਂ ਗਲੋ ਉੱਡੀ ਨਾ ਕਿਤੇ। ਮੈਨੂੰ ਸਮਝ ਨਹੀਂ, ਜਵਾਕ ਜੰਮਣ ਨਾਲ ਗਲੋ ਉੱਡ ਜਾਂਦੀ, ਨਵੀਂ ਕਹਾਣੀ ਆ।
ਤੇ ਜਿਨ੍ਹਾਂ ਦੇ ਐਡੇ ਐਡੇ ਚਾਚਾ ਜੀ ਕੋਰਸ ਕੀਤੇ ਉਹਨਾਂ ਨੇ ਮੈਨੂੰ ਖੁਦ ਇਹ ਗੱਲ ਪ੍ਰੂਫ ਕੀਤੀ ਆ।
ਚੱਲ ਰੁਕ ਜਾ, ਤੂੰ ਕੋਰਸਾਂ ਵਾਲੀ ਗੱਲ ਕਰਦੀ ਆ ਨਾ, ਮੈਂ ਤੈਨੂੰ ਫੋਰਸ ਨਹੀਂ ਕਰਦਾਗਾ, ਹਰੇਕ ਦੀ ਆਪਦੀ ਮਰਜ਼ੀ ਹੈ, ਤੁਹਾਡਾ ਦੋਨਾਂ ਜੀਆਂ ਦਾ ਰੌਲਾ। ਆ ਮੈਂ ਡਾਕਟਰ ਨੂੰ ਬੁਲਾ ਲੈਣਾ, ਗੁਰਪ੍ਰੀਤ ਨੂੰ, ਆ ਹੁਣੇ ਦੱਸ ਦੂਗਾ ਤੈਨੂੰ, ਹੁਣੇ ਨਾ ਸਾਰੀ ਗੱਲ ਸਮਝਾ। ਆਹ ਤਾਂ ਨਵਾਂ ਵਹਿਮ ਪਾਲਿਆ ਤੁਸੀਂ।
ਨਹੀਂ।
ਅੱਛਾ, ਆਹ ਖਾਲੀ ਪੇਟ ਲੈਣੀ ਮੈਡੀਸਨ, ਠੀਕ ਹੈ, ਤੇ ਆਹ ਸੁਬਾਹ ਸ਼ਾਮ, ਠੀਕ ਹੈ। ਤੇ ਹੋਰ ਕੋਈ ਪ੍ਰੋਬਲਮ ਤਾਂ ਨਹੀਂ? ਜ਼ੁਕਾਮ ਦੀ ਹੈ ਜੀ ਡਾਕਟਰ ਸਾਹਿਬ। ਜ਼ੁਕਾਮ ਦੀ ਵਿੱਚ ਲਾ ਦਿੱਤੀ ਮੈਂ। ਹੈਲੋ,
ਡਾਕਟਰ ਸਾਹਿਬ ਕਿਵੇਂ ਹੋ?
ਸਤਿ ਸ਼੍ਰੀ ਅਕਾਲ ਬਰਾੜ ਸਾਹਿਬ, ਹੋ ਠੀਕ ਹੋ?
ਵਧੀਆ ਵਧੀਆ। ਪੇਸ਼ੈਂਟ ਅਟੈਂਡ ਕਰੀ ਜਾਂਦੇ ਹੋ?
ਹਾਂਜੀ ਹਾਂਜੀ ਹਾਂਜੀ।
ਆ ਮਾੜਾ ਜਿਹਾ ਸੇਵਕ ਦੇ ਆਉਂਗੇ ਨਾਲ ਆਪਣਾ ਗੁਆਂਢੀ?
ਹਾਂਜੀ ਹਾਂਜੀ, ਕੀ ਗੱਲ ਹੋ ਗਈ?
ਉਹ ਕੁਛ ਨਹੀਂ, ਬਸ ਸਲਾਹ ਲੈਣੀ ਤੁਹਾਡੀ ਕੋਈ ਸੇਵਕ ਵਾਸਤੇ।
ਓਕੇ, ਹਾਂਜੀ ਹਾਂਜੀ, ਆ ਗਿਆ।
ਆਈ ਮੇਰਾ ਵੀਰ ਯਾਰ,
ਆ ਗਿਆ।
ਨਾ ਚਾਚਾ ਜੀ ਹੁਣ ਇਹ ਤੋਂ ਸੱਦ ਕੇ ਤੁਸੀਂ ਕੀ ਕਰਾਉਣਾ ਸੀ?
ਉਹ ਪੜ੍ਹਿਆ ਲਿਖਿਆ ਹੈ ਪੁੱਤ, ਠੀਕ ਹੈ, ਆ ਤੇਰੇ ਸਾਹਮਣੇ ਗੱਲਬਾਤ ਕਰੂਗਾ। ਮੈਂ ਨਹੀਂ ਕਹਿੰਦਾਗਾ, ਠੀਕ ਹੈ, ਮੇਰੇ ਵੱਲੋਂ ਤਾਂ ਇਹਨੂੰ ਵੀ ਜਾ ਕੇ ਉੱਥੇ ਆਸ਼ਰਮ ਛੱਡ ਆਓ ਜੇ ਨਹੀਂ ਸਾਂਭਿਆ ਜਾਂਦਾਗਾ, ਠੀਕ ਹੈ।
ਉਹ ਨਹੀਂ ਯਾਰ, ਚਾਚੇ ਦਾ ਸ਼ਰਮ ਨਹੀਂ ਕੋਈ ਲੈਣ ਨਹੀਂ ਦੇਣ, ਉਹੀ ਬੋਲੀ ਜਾਂਦੀ ਆ।
ਤੁਸੀਂ ਨਾ ਅਸਲ ਜਿਹੜੀ
ਤੈਨੂੰ ਕਿਹੜਾ ਸ਼ਰਮ ਆ?
ਹਾਂ, ਕਿਤੋਂ ਹੁਣ ਸ਼ਰਮ ਕਰਦੀ ਚਾਚੇ ਦੀ?
ਨਹੀਂ ਨਹੀਂ ਅਮਨ ਗੱਲ ਸੁਣ ਲੈ ਮੇਰੀ ਪੁੱਤ, ਤੁਸੀਂ ਜਿਹੜੀ ਨਵੀਂ ਜਨਰੇਸ਼ਨ ਪੜ੍ਹ ਲਿਖ ਹੈਗੀ ਨਾ, ਜਿਹੜਾ ਆਨਲਾਈਨ ਸਾਰਾ ਕੁਝ ਤੁਸੀਂ ਦੇਸ਼ ਵਿਦੇਸ਼ ਵੇਖੀ ਜਾਂਦੇ ਵੀ ਗੋਰੇ ਜਵਾਕ ਨਹੀਂ ਪੈਦਾ ਕਰਦੇ ਫਲਾਣਾ ਨਹੀਂ, ਤੁਸੀਂ ਪੰਜਾਬ ਖਤਮ ਕਰਨਾ ਵੇਂਦੇ ਜਾਇਓ ਤੁਸੀਂ।
ਇਹ ਮੋਬਾਈਲਾਂ ਨੇ ਕੰਮ ਖਰਾਬ ਕੀਤਾ ਤਾਂ ਦੇਖੀ ਜਾਂਦੀ ਨਹੀਂ ਦੀ ਆ।
ਚਾਚਾ ਜੀ ਇੱਕ ਬੱਚਾ ਲਓ, ਉਦੋਂ ਵੱਧ ਜ਼ਰੂਰਤ ਹੀ ਨਹੀਂ, ਆਪਸ਼ਨ ਹੀ ਨਹੀਂ ਕੋਈ ਵੀ ਦੂਜਾ ਬੱਚਾ ਲਓ।
ਲੈ
ਮੇਰਾ ਦਿਮਾਗ ਤਾਂ ਇਹ ਗੱਲ ਕਹਿੰਦਾ।
ਉਹ ਬੇਟਾ ਇਹ ਇਕੱਲੇ ਸਾਡੇ ਪੰਜਾਬੀਆਂ ਦੇ ਦਿਮਾਗ 'ਚ ਵਾੜਤੀ, ਪਤਾ ਨਹੀਂ ਕਿਹੜੇ ਸਾਲੇ ਨੇ ਵਾੜਤੀ ਇਹ, ਠੀਕ ਹੈ। ਮੈਂ ਮੇਰੇ ਕੋਲੋਂ ਗਾਲ ਨਿਕਲਦੀ ਹੈ ਫਿਰ। ਆ ਜਾਓ ਗੁਰਪ੍ਰੀਤ। ਜਿਹੜੀਆਂ ਸਤਿ ਸ਼੍ਰੀ ਅਕਾਲ। ਵਧੀਆ ਵਧੀਆ ਗੁਰਪ੍ਰੀਤ, ਠੀਕ ਹੈ।
ਕੀ ਹਾਲ ਹੈ ਜੀ ਡਾਕਟਰ ਸਾਹਿਬ?
ਹੋਰ ਠੀਕ ਹੈ ਜੀ?
ਸੇਵਕ ਕੁਰਸੀ ਲਿਆ।
ਵਧੀਆ, ਮੈਂ ਲਿਆਉਣਾ ਚੇਅਰ ਬਾਈ ਡਾਕਟਰ ਸਾਹਿਬ।
ਤਾਂ ਆਪਾਂ ਤਾਂ ਸਾਗ ਨਾਲ ਖਾਵਾਂਗੇ ਜੀ, ਮਾਤਾ ਸਾਗ ਬਣਾਈ ਜਾਂਦੇ।
ਮਾਤਾ ਤਾਂ ਵਿਚਾਰੀ ਬਾਹਰ ਹੀ ਇਹਨਾਂ ਦੀਆਂ ਗੱਲਾਂ ਦੇ ਵਿੱਚੋਂ।
ਅੱਛਾ ਅੱਛਾ ਜੀ, ਕੀ ਗੱਲ ਹੋ ਗਈ?
ਹੁਣ ਮੈਂ ਤੈਨੂੰ ਇਹ ਗੱਲ ਆਖੀ ਜਾਂਦਾ ਸੀਗਾ ਗੁਰਪ੍ਰੀਤ, ਸੋਹਣੀ ਲਈ ਤੂੰ ਵੀ ਧਿਆਨ ਨਾਲ ਯਾਰ।
ਹਾਂਜੀ ਹਾਂਜੀ
ਤੂੰ ਕਹਿਣੀ ਹੈ ਵੀ ਇੱਕ ਤੋਂ ਵੱਧ ਅਸੀਂ ਇਹ ਇਕੱਲੇ ਆਪਣੇ ਪੰਜਾਬੀਆਂ ਦੇ ਦਿਮਾਗ 'ਚ ਪਤਾ ਨਹੀਂ ਕਿਹਨੇ ਘੋਟ ਕੇ ਪਾਤਾ ਵੀ ਪੰਜਾਬ ਨੂੰ ਖਤਮ ਕਰ ਦਿਓ, ਇੱਕ ਇੱਕ ਜੰਮਣਗੇ ਕੱਲ ਨੂੰ ਮਰੀ ਜਾਣਗੇ। ਜਿਨ੍ਹਾਂ ਦੇ ਚਾਰ ਚਾਰ ਆ ਨਾ ਨਸ਼ੇ ਕਰ ਕਰ, ਉਹ ਵੀ ਵਿੱਚੋਂ ਦੋ ਦੋ ਤਿੰਨ ਤਿੰਨ ਤੁਰ ਗਏ ਦੁਨੀਆ ਤੋਂ। ਦੂਜੀਆਂ ਸਟੇਟਾਂ ਵੇਖ ਲਾ, 10-10 ਜਵਾਕ ਜੰਮ ਕੇ ਨਾ ਅਮਨ ਤੇ ਇੱਥੇ ਸਾਡੇ ਤੇ ਕਾਬਜ਼ ਕਰੀ ਜਾਂਦੇ ਉਹਨਾਂ ਨੂੰ। ਤੇ ਕੱਲ ਨੂੰ ਸਾਡੀਆਂ ਕਿਹੜੀਆਂ ਪੀੜ੍ਹੀਆਂ ਲੜਨਗੀਆਂ ਵੀ ਅਸੀਂ ਪੰਜਾਬ ਬਚਾਉਣਾ ਇਹਨਾਂ ਤੋਂ। ਹੈ ਕੋਈ ਗੱਲ ਬਚਦੀ ਆ ਗੁਰਪ੍ਰੀਤ?
ਹਾਂਜੀ ਹਾਂਜੀ
ਯਾਰ ਮੈਨੂੰ ਤਾਂ ਸ਼ਰਮ ਆਉਂਦੀ ਆ ਹਨਾ ਵੀ ਹੁਣ ਭਤੀਜਾ ਹੈ ਹਨਾ, ਠੀਕ ਹੈ, ਵੀ ਮੈਂ ਮਾਂ ਪਿਓ ਵਰਗੇ ਹੈਗੇ ਆ, ਕੋਈ ਇਹ ਗੱਲਾਂ ਕਰਦਾ ਮੈਂ ਚੰਗਾ ਨਹੀਂ, ਪਰ ਉਹ ਸੱਦ ਲਿਆ ਘਰੋਂ, ਆਂਦਾ ਸਾਡਾ ਮਹੀਨਾ ਹੋ ਗਿਆ ਕਲੇਸ਼ ਪਏ ਨੂੰ, ਇਹਨੂੰ ਨਾ ਕੁੜੀ ਨੂੰ ਟਾਈਮ ਟੂਮ ਟੱਪਿਆ ਪਿਆ ਕੋਈ।
ਹਾਂਜੀ ਹਾਂਜੀ, ਠੀਕ ਹੈ ਜੀ। ਅੱਛਾ ਅੱਛਾ ਜੀ।
ਤੇ ਆ ਹੁਣ ਹੋ ਗਿਆ ਕਿੰਨੇ ਸਾਲਾਂ ਦਾ ਹੋ ਗਿਆ ਇਹ ਸੇਵ?
5 ਸਾਲਾਂ ਦਾ ਹੋ।
5 ਸਾਲ ਦਾ ਹੋ ਗਿਆ।
5 ਸਾਲਾਂ ਦਾ ਹੋ ਗਿਆ। ਵੇਖ ਲੈ ਬੇਟਾ ਕਿੰਨਾ ਸਿਆਣਾ, ਇਹੋ ਜਿਹੇ ਸਿਆਣੇ ਜਵਾਕ ਕਿਤੇ ਰੱਖੇ ਪਏ ਆ? ਕਿੰਨੇ ਸਾਲਾਂ ਦਾ ਹੋ ਗਿਆ ਪੁੱਤ? ਲੈ ਦੱਸ, ਹੁਣ 5 ਸਾਲ ਦਾ ਬੇਟਾ ਹੋ ਗਿਆ ਇਹਨਾਂ ਦਾ। ਤੇ ਉਹ ਇਹਦੇ ਨਾਲ ਸੇਵਕ ਨਾਲ ਸਿਆਪਾ ਪਾਈ ਬੈਠੀ ਆ, ਆਖੇ ਮਹੀਨਾ ਹੋ ਗਿਆ ਦਾ, ਆਖੇ ਕਿ ਵੀ ਮੈਂ ਨਹੀਂ ਰੱਖਣਾ, ਮੈਂ ਨਹੀਂ ਰੱਖਣਾ, ਆਖੇ ਮੈਂ ਤਾਂ ਇੱਕ ਜੋ
ਹਾਂਜੀ ਹਾਂਜੀ। ਕਿਉਂ ਬਈ, ਕਿਉਂ ਨਹੀਂ ਰੱਖਣਾ?
ਤੁਸੀਂ ਆਪ ਦੱਸੋ ਜੀ, ਤੁਸੀਂ ਕੋਰਸ ਕੀਤਾ ਵੀਰ ਜੀ, ਤੁਸੀਂ ਮੈਨੂੰ ਉਹ ਦੱਸੋ ਵੀ ਸਰੀਰ 'ਚ ਫਰਕ ਪੈਂਦਾ ਕਿ ਨਹੀਂ?
ਹਾਂਜੀ ਹਾਂਜੀ। ਕੌਣ ਕਹਿੰਦਾ ਜੀ?
ਫੈਟ ਵੱਧਦੀ ਆ ਜਦੋਂ ਬੱਚਾ ਆਪਾਂ ਡਿਲੀਵਰੀ ਹੁੰਦੀ ਆ, ਮੂੰਹ ਤੋਂ ਗਲੋ ਉੱਡਦੀ, ਸ਼ਾਈਨਿੰਗ ਸਾਰੀ ਉੱਡ ਜਾਂਦੀ। ਦੱਸ ਬੁੜੀ ਤਾਂ ਜਮਾਂ ਬੇਕਾਰ ਬਣ ਜਾਂਦੀ ਆ।
ਨਹੀਂ, ਤੁਹਾਨੂੰ ਕਿਹਨੇ ਕਹਿਤਾ ਵੀ ਇਹਦੇ ਨਾਲ ਖੂਬਸੂਰਤੀ ਘਟਦੀ ਆ?
ਉਹ ਤਾਂ ਮੇਰੀ ਫਰੈਂਡ ਹੈ ਇੱਕ, ਉਹਨਾਂ ਦੇ ਚੰਗੇ ਕੋਰਸ ਕਾਰਸ ਕੀਤਾ ਵੀ, ਉਹਨਾਂ ਨੇ ਮੈਨੂੰ ਇਹ ਗੱਲ ਕਹੀ ਸੀ।
ਹੂੰ।
ਉਹ ਕਹਿੰਦੀ ਵੀ ਬੱਚਿਆਂ 'ਚ ਕੁਛ ਨਹੀਂ ਪਿਆ ਗਾ ਇਹ ਚੀਜ਼ਾਂ 'ਚ।
ਸ਼ਾਬਾਸ਼ ਏ, ਸ਼ਾਬਾਸ਼। ਦੇਖੋ ਮੇਰੀ ਗੱਲ ਸੁਣੋ, ਐਕਟਰੀਆਂ 50-50 ਸਾਲ ਦੀਆਂ ਫਿਰਦੀਆਂ, ਠੀਕ ਹੈ, ਉਹਨਾਂ ਦੀ ਖੂਬਸੂਰਤੀ ਘਟੀ ਹੈ?
ਦੱਸ।
ਜਿਵੇਂ ਆਪਾਂ ਸਿਆਣੇ ਸੁਣੇ ਨਾ, ਕਹਿੰਦੇ ਆ ਕਦੇ ਕਦੇ ਦੋ ਪੈਗ ਲਾ ਲੈਣੇ ਚਾਹੀਦੇ ਆ, ਉਹਦੇ ਨਾਲ ਬੰਦਾ ਸਟ੍ਰੈਸਲੈਸ ਹੋ ਜਾਂਦਾ। ਕਦੇ ਕਦੇ ਥੋੜ੍ਹੀ ਥੋੜ੍ਹੀ ਫੀਮ ਖਾ ਲੈਣੀ ਚਾਹੀਦੀ ਹੈ, ਫਿਲਟਰ ਹੋ ਜਾਂਦਾ ਸਰੀਰ ਉਹਦੇ ਨਾਲ। ਐਵੇਂ ਹੀ ਜਵਾਕ ਨਾਲ ਜਿਵੇਂ ਲੇਡੀਜ਼ ਨੂੰ ਕਹਿੰਦੇ ਆ, ਜੋ ਕੁਦਰਤ ਨੇ ਬਣਾਇਆ ਉਹ ਚੀਜ਼ਾਂ ਨਾਲ ਇਸ ਖੂਬਸੂਰਤੀ ਵੱਧਦੀ ਹੈ, ਨਾ ਕਿ ਘਟਦੀ ਹੈ। ਅਤੇ ਤੁਸੀਂ ਕਹਿ ਰਹੇ ਹੋ ਘਟਦੀ ਹੈ। ਅਸੀਂ ਪੰਜ ਭੈਣ ਭਾਈ ਅਸੀਂ ਸੀਗੇ, ਮੇਰੇ ਮਾਂ ਪਿਓ ਦੀ ਪਛਾਣ ਨਹੀਂ ਆਉਂਦੀ ਵੀ ਉਹ ਮੇਰੇ ਭਾਈ ਹੈ, ਠੀਕ ਹੈ, ਮੇਰੇ ਪਿਓ ਦੀ ਪਛਾਣ ਨਹੀਂ ਆਉਂਦੀ ਮੇਰਾ ਭਾਈ ਹੈ ਕਿ ਵੀ ਮੈਂ ਉਹਦਾ ਹੈ ਨਾ ਵੀ ਬੇਟਾ ਗਾ। ਅਤੇ ਮਾਂ ਦੀ ਮੇਰੀ ਪਛਾਣ ਨਹੀਂ ਆਉਂਦੀ, ਉਹ ਬੇਟੀ ਅਤੇ ਮਾਂ ਖੜ੍ਹੀਆਂ ਹੋਣ ਨਾ ਬਰਾਬਰ, ਕੋਈ ਨਹੀਂ ਪਛਾਣ ਸਕਦਾ ਵੀ ਇਹ ਬੇਟੀ ਖੜ੍ਹੀ ਹੈ ਕਿ ਮਾਂ ਖੜ੍ਹੀ ਹੈ। ਆਹ ਬਰਾੜ ਸਾਹਿਬ ਬੈਠੇ ਆ, ਠੀਕ ਹੈ, ਇਹਨਾਂ ਦੇ ਹੁਣ ਕਹੇ ਜੀ ਇਹ ਪੁੱਛ ਲੈ।
ਉਹੀ ਤਾਂ ਮੱਥਾ ਖਪਾਈ ਕਰੀ ਜਾਂਦਾ ਨਾ, ਮਹੀਨਾ ਹੋ ਗਿਆ ਭਕਾਈ ਮਰੀ ਜਾਂਦਿਆਂ ਨੂੰ।
ਇਹ ਜਿਹੜਾ ਤੁਸੀਂ ਕਹਿੰਦੇ ਨਾ ਖੂਬਸੂਰਤੀ ਘਟਦੀ ਹੈ, ਉਹ ਇਸ ਚੀਜ਼ ਨਾਲ ਨਹੀਂ ਘਟਦੀ, ਹਾਰਮੋਨ ਇਨਬੈਲੈਂਸ ਹੋਣ ਨਾਲ ਘਟਦੀ ਹੈ, ਠੀਕ ਹੈ। ਜਦੋਂ ਆਪਾਂ ਫਾਸਟ ਫੂਡ ਖਾਂਦੇ ਹਾਂ, ਤਲੀਆਂ ਚੀਜ਼ਾਂ ਹੋਰ ਹੋ ਗਈਆਂ, ਬੇਭਾਂਤਾ ਖਾਈ ਜਾਣਾ, ਇਹ ਚੀਜ਼ਾਂ ਨਾਲ ਆਪਾਂ ਮੰਨ ਸਕਦੇ ਹਾਂ ਖੂਬਸੂਰਤੀ ਘਟਦੀ ਹੈ। ਹੁਣ ਅੱਜ ਕੱਲ੍ਹ ਤਾਂ ਕਹਿ ਦਿੰਦੇ ਆ ਪੰਜੀਰੀ ਖਾਣ ਨਾਲ ਵੀ ਪੇਟ ਵੱਧ ਜਾਂਦਾ, ਮੋਟਾਪਾ ਆ ਗਿਆ। ਅੱਗੇ ਵੀ ਖਾਂਦੀਆਂ ਸੀਗੀਆਂ ਲੇਡੀਜ਼, ਉਹਨਾਂ ਨੂੰ ਕੀ ਸੀ, ਕੰਮ ਕਰਦੀਆਂ ਸੀ ਉਹ। ਜੇ ਤੁਸੀਂ ਬਹਿਣਾ ਹੀ ਮੰਜੇ 'ਤੇ ਹੈ, ਠੀਕ ਹੈ, ਬੈੱਡ ਮੱਲ ਲਿਆ, ਮੇਰੇ ਤਾਂ ਬੱਚਾ ਹੋਇਆ ਜੀ, ਮੈਂ ਨਹੀਂ ਕੰਮ ਕਰ ਸਕਦੀ, ਫੇਰ ਤੁਸੀਂ ਖੂਬਸੂਰਤੀਆਂ ਕਿੱਥੋਂ ਭਾਲੋਗੀਆਂ?
ਕੰਮ ਕਰਦੀਆਂ ਸੀ ਪਹਿਲਾਂ ਹੱਥੀਂ, ਠੀਕ ਹੈ।
ਨਾਲੇ ਨਾਲੇ ਗੁਰਪ੍ਰੀਤ, ਇਹ ਚੀਜ਼ ਹੁੰਦੀ ਸੀ, ਅੱਗੇ ਡਿਲੀਵਰੀ ਹੋ ਜਾਣੀ ਨਾ ਬੱਚੇ ਦੀ, ਤੇ ਤੀਜੇ ਦਿਨ ਉੱਠ ਕੇ ਜਿਹੜੀ ਉਹ ਬੱਚੇ ਨੂੰ ਜਨਮ ਦੇਣ ਵਾਲੀ ਕੰਮ ਲੱਗ ਜਾਂਦੀ ਚੁੱਲ੍ਹੇ ਚੋਂ, ਠੀਕ ਹੈ।
ਹਾਂਜੀ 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 ਹਾਂ, ਚੁੱਲ੍ਹੇ ਤੇ ਹੁੰਦੇ ਸੀ। ਹਾਂਜੀ,
ਤੇ ਹੁਣ ਇੱਥੇ ਕਹਿੰਦੇ ਵੀ ਨਾ ਨਾ ਨਾ, ਇਹਨੂੰ 3 ਮਹੀਨੇ ਪੈਰ ਨਾ ਲਾਉਣ ਦਿਓ ਮੰਜੇ ਤੋਂ।
ਕਿਹੜੇ ਤਿੰਨ ਬਰਾੜ ਸਾਹਿਬ, 5-5 ਮਹੀਨੇ, 6-6 ਮਹੀਨੇ ਕਹਿੰਦੇ ਹੁਣ ਤਾਂ ਆਪਰੇਸ਼ਨ ਵਾਲਿਆਂ ਨੂੰ ਕਹਿੰਦੇ 6 ਮਹੀਨੇ ਬੈੱਡ ਤੇ ਭਾਈ ਰੱਖੋ, ਉਠਾਉਣਾ ਹੀ ਨਹੀਂ ਆ ਕਿ ਟਾਂਕੇ ਅੰਦਰੋਂ ਕਿਤੇ ਖਰਾਬ ਨਾ ਹੋ ਜਾਣ।
ਹੂੰ ਹੂੰ ਇਹ ਅਸਲ ਨਾ ਜਿਹੜਾ ਹੈਗਾ, ਜਿਹੜੇ ਕੰਮ ਧੰਦੇ ਘਟਾ ਤੇ ਆ।
ਪਤਾ ਨਹੀਂ ਕਿਹਨੇ ਸਿਖਾਇਆ ਜੀ ਇਹਨਾਂ ਨੂੰ।
ਵਧੀਆ ਗੱਲ ਦੱਸੀ ਗੁਰਪ੍ਰੀਤ ਨੇ, ਇੱਕ ਡਾਕਟਰ ਹੈ ਹਨਾ ਆਪਣਾ ਵਧੀਆ, ਵੀ ਜਿਹੜੀਆਂ ਆਹ ਚੀਜ਼ਾਂ ਵਧਾ ਲਈਆਂ ਨਾ ਮੈਦੇ ਦੀਆਂ, ਫਾਸਟ ਫੂਡ ਖਾ ਲਿਆ, ਉਹ ਖਾ ਲਿਆ, ਗੰਦ ਪਿੱਲ, ਠੀਕ ਹੈ। ਹੁਣ ਉਹ ਮਾਤਾ ਥੋੜੀ ਸਾਗ ਧਰੀ ਬੈਠੀ ਹੈ, ਠੀਕ ਹੈ। ਲੈ ਮੱਕੀ ਦੀ ਰੋਟੀ ਸਰੋਂ ਦਾ ਸਾਗ ਪਾ ਕੇ, ਮੱਖਣ ਘਿਓ ਘੂ ਪਾ ਕੇ ਖਾਓ, ਵੇਖ ਖੂਬਸੂਰਤੀ ਆਉਂਦੀ ਕਿ ਨਹੀਂ ਆਉਂਦੀ? ਸਰੀਰ ਖਰਾਬ ਹੁੰਦਾ ਕਿ ਕਿੱਥੇ ਜੇ 100-100 ਸਾਲ ਦੇ ਨਾ ਹੋ ਕੇ ਜਾਉਂ ਤਾਂ।
ਚਾਚਾ ਇਹਨੂੰ ਸਮਝਾਉਣ ਦਾ ਫਾਇਦਾ ਨਹੀਂ, ਇਹਦੇ ਤਾਂ ਡੱਲ ਦਿਮਾਗ ਆ ਬਈ, ਇਹ ਨਹੀਂ ਸਮਝਦੀ ਸਮਝਦੀ ਗੱਲ ਨੂੰ।
ਚੱਲ ਮੈਂ ਗੱਲ ਸੋਚਦੀ ਸਮਝਦੀ ਵੀ ਆ, ਠੀਕ ਆ, ਪਰ ਮੇਰਾ ਮਨ ਨਹੀਂ ਮੰਨਦਾ ਹਜੇ।
ਜਦੋਂ ਮਨ ਹੀ ਨਹੀਂ ਮੰਨਦਾ ਫਿਰ ਅਸੀਂ ਤਾਂ ਕੀ ਕਹਿ ਸਕਦੇ ਹਾਂ ਸੇਵਕ ਦੇਖ।
ਨਹੀਂ, ਗੱਲ ਮੈਂ ਸਮਝਦੀ ਆ ਤੁਹਾਡੀ, ਨਹੀਂ
ਚਾਚਾ ਤੈਨੂੰ ਮੈਂ ਲਿਆਂਦਾ ਸੀ, ਇਹਨੂੰ ਸਮਝਾਓ।
ਫਿਰ
ਗੱਲ ਸਮਝਦੀ ਆ, ਪਰ ਮੇਰਾ ਨਾ ਮਨ ਨਹੀਂ ਅਜੇ ਅੰਦਰੋਂ ਮੰਨਦਾ।
ਤੇ ਮਨ ਨੂੰ ਮਨਾ ਲਾ ਤੂੰ, ਜੇ 2-4 ਦਿਨ ਸੋਚ ਲਏਂਗੀ ਅਮਨ, ਤੇ ਤੂੰ ਬੁੱਢੀ ਹੋ ਚੱਲੀ ਹੈ, ਠੀਕ ਹੈ। ਤੁਸੀਂ ਆ ਟਾਈਮ ਟੂਮ ਦੀ ਤੇ ਫਿਰ ਮੰਨਦੀ ਆ ਤਾਂ ਫਿਰ ਵਿਚਾਰ ਕਰ ਲਾ, ਆਪਦੀਆਂ ਹੋਰ 4 ਸਹੇਲੀਆਂ ਨੂੰ ਪੁੱਛ ਲਾ।
ਨਹੀਂ, ਉਹ ਤਾਂ ਗੱਲ ਚਾਚਾ ਜੀ ਮੰਨਦੀ ਆ ਮੈਂ ਤੁਹਾਡੀ।
ਇਹ ਚੀਜ਼ ਤੇ ਨਾ ਤੁਸੀਂ ਜੇ ਅਸਲ ਦੇ ਵਿੱਚ ਇਤਿਹਾਸ ਪੜ੍ਹੋਗੇ ਨਾ ਪੰਜਾਬ ਦਾ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਸਾਨੂੰ ਜਿਹੜਾ ਉਹ ਘੱਟੋ ਘੱਟ 3-3 4-4 5-5 ਜਵਾਕ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਪੈਦਾ ਕਰਨੇ ਪੈਣੇ ਆ। ਜੇ ਨਾ ਕੀਤੇ ਨਾਲੇ ਤਾਂ ਆਪਦੀਆਂ
ਪੰਜਾਬ ਹੀ ਨਹੀਂ ਬਚਣਾ ਜੀ,
ਚਾਚਾ ਜੀ ਮੇਰੀ ਗੱਲ ਸੁਣੋ,
ਨਾਲੇ ਨਸਲਾਂ ਖਤਮ ਕਰਾਂਗੇ, ਨਾਲੇ ਪੰਜਾਬ ਖਤਮ ਕਰਾਂਗੇ।
ਨਸਲਾਂ ਖਤਮ ਆ ਭਈਏ ਭਈਏ ਬਹੁਤ ਹੁੰਦੇ ਜਾਂਦੇ ਜੀ ਇੱਥੇ।
ਮੇਰੀ ਗੱਲ ਸੁਣੋ ਚਾਚਾ ਜੀ, ਪਤਾ ਬੱਚੇ ਇਹ ਬੁੜੀਆਂ ਕਿਉਂ ਡਰਦੀਆਂ ਜੰਮਣ ਤੋਂ? ਤਿੰਨ ਤਿੰਨ ਚਾਰ ਚਾਰ ਇਹ ਤਾਂ ਪਾ ਦਿੰਦੇ ਆ ਪੱਲੇ ਬੁੜੀਆਂ ਦੇ, ਠੀਕ ਆ, ਕੰਮ ਨਹੀਂ ਕਰਦੇ, ਧੰਦਾ ਨਹੀਂ ਕਰਦੇ, ਤੇ ਬੁੜੀਆਂ ਪਾਲਣ ਵੀ ਕਿੱਥੋਂ? ਉੱਤੋਂ ਰਹਿਣ ਖੁੰਦਾ ਜੈ ਖਾਣੇ ਦਾ ਚਿੱਟਾ।
ਨਹੀਂ ਅੱਛਾ ਇੱਕ ਮਿੰਟ, ਤੁਸੀਂ ਆਹ ਜਾਣਦੇ ਹੋ ਜਿਹੜੇ ਭਈਏ ਆਪਣੇ ਝੋਨਾ ਲਾਉਣ ਆਉਂਦੇ ਆ,
ਹਾਂਜੀ,
ਹਾਂ ਬਾਈ
6-6 7-7 ਜਵਾਕ ਇੱਕ ਦੇ ਆ, ਕਿਸੇ ਦਾ ਤੁਸੀਂ ਮੈਨੂੰ ਪੇਟ ਦਿਖਾ ਦਿਓ, ਕਿਸੇ ਦਾ ਮੈਨੂੰ ਮੋਟਾਪਾ ਦਿਖਾ ਦਿਓ, ਐ ਪੰਗਾ ਜਾਵਾਂ ਡੱਕੇ ਵਰਗੀਆਂ, ਠੀਕ ਹੈ।
ਗੱਲ ਮੈਂ ਤੇਰੀ ਸਮਝਦੀ ਆ
ਫਿਰ ਇਸੇ ਗੱਲ ਕਰਕੇ, ਇਹ ਗੱਲਾਂ ਕਰਕੇ ਨਾ ਆਪਣਾ ਪੰਜਾਬ ਪਿੱਛੇ ਰਹਿੰਦਾ ਜਾਂਦਾ ਹੈ। ਆ ਭਈਏ ਇੱਥੇ ਵੱਧ ਤੋਂ ਵੱਧ ਹੁੰਦੇ ਜਾਂਦੇ, ਜੇ ਆਪਾਂ ਇੱਕ ਇੱਕ ਕਰਨ ਲੱਗ ਗਏ ਨਾ ਜਵਾਕ ਇੱਕ ਇੱਕ ਦੋ ਦੋ ਜੰਮੇ, ਬਸ ਫਿਰ ਮੁੜ ਕੇ ਕਹਿ ਦਈਏ ਨਾ ਨੁੱਕਰ ਹੈ, ਫਿਰ ਇਹ ਤਾਂ ਫਿਰ ਆਪਣਾ ਪਿੱਛੇ ਜਾਣਾ ਹੀ ਆਟੋਮੈਟਿਕ, ਉਹ ਅਗਲੇ 10 10 ਜੰਮ ਕੇ ਤੇ ਕਬਜ਼ਾ ਕਰੀ ਜਾਂਦੇ ਆ,
ਐਸ ਪੀੜ੍ਹੀ ਤੇ ਜਾ ਕੇ ਖਤਮ ਹੋ ਜਾਂਗੇ, ਮੁੜ ਕੇ ਭਈਆ ਸਥਾਨ ਬਣ ਜਾਣਾ
ਖਤਮ ਹੋ ਜਾਂਗੇ ਜੀ।
ਚਾਚਾ ਜੀ।
ਪੰਜਾਬ ਨੇ।
ਜੀ ਨਹੀਂ ਐ ਨਹੀਂ ਗਾ ਵੀ ਡਰ ਲੱਗਦਾ ਜੰਮਣ ਤੋਂ, ਡਰ ਤਾਂ ਇਸ ਗੱਲ ਦਾ ਲੱਗਦਾ ਵੀ ਅੱਗੇ ਟੀਕੇ ਲਾ ਲਾ ਹੀ ਮਰਨਾ ਬੱਚਿਆਂ ਨੇ, ਵੀ ਇੱਕ ਬਹੁਤ ਆ।
ਨਹੀਂ ਉਹ
ਤੇ ਫਿਰ ਤਾਂ ਨਹੀਂ, ਫਿਰ ਤਾਂ ਮੇਰੇ ਖਿਆਲ ਇੱਕ ਬਹੁਤ ਕੀ ਹੈ, ਫਿਰ ਤਾਂ ਮੇਰੇ ਖਿਆਲ 4-5, ਜੇ ਇਹ ਕਹਿੰਦਾ ਵੀ 3-4 ਚਾਹੀਦੇ, ਫਿਰ ਤਾਂ 7-8 ਚਾਹੀਦੇ। ਕੀ ਪਤਾ 7-8 ਚੋਂ ਇੱਕ ਦੋ ਹੀ ਸਿਰੇ ਚੜ੍ਹ ਜਾਣ ਜੇ ਆਹ ਚੀਜ਼।
ਇੱਕ ਦੇ ਸਿਰੇ ਚੜ੍ਹ ਜਾਣ। ਹਾਂ,
ਇਹ ਤਾਂ ਟੀਚਰ ਮਾਂ ਪਿਓ ਆਪ ਹੈ ਬੱਚਿਆਂ ਦਾ, ਸਮਾਜ ਸੇਵੀ ਹੋ ਗਏ, ਇਹਨਾਂ ਕੰਮ 'ਚ ਲੱਗੇ ਪਏ ਆ ਵੀ ਨਸ਼ਾ ਖਤਮ ਕਰ ਦਈਏ। ਅਸੀਂ ਨਸ਼ਾ ਖਤਮ ਕਰਨ ਨੂੰ ਫਿਰਦੇ ਹੈਗੇ ਆ ਵੀ ਯਾਰ ਜਿਹੜੇ ਮੁੰਡੇ ਕੁੜੀਆਂ ਨਪੁੰਸਕ ਹੁੰਦੇ ਜਾਂਦੇ ਨਾ, ਉਹ ਸ਼ਾਇਦ ਬਚ ਜਾਣ ਜੇ ਨਸ਼ਾ ਖਤਮ ਹੋ ਜੇ। ਤੇ ਤੁਸੀਂ ਜਿਹੜੇ ਕੋਈ 4-2 ਬੱਚੇ ਪੈਦਾ ਕਰਨ ਦੇ ਲਾਇਕ ਹੈਗੇ, ਤੁਸੀਂ ਜੰਮਣ ਤੋਂ ਹੀ ਜਵਾਬ ਦੇ ਦਿਓ।
ਜੰਮਣ ਤੋਂ ਹੀ ਜਵਾਬ ਦੇਈ ਜਾਂਦੇ ਹੋ।
ਅਮਨ ਆ ਵੇਖ ਲਾ ਹੁਣ, ਚਾਚਾ ਵੀ ਕਹਿੰਦਾ, ਡਾਕਟਰ ਸਾਹਿਬ ਵੀ ਕਹਿੰਦੇ, ਉਹ ਪਾਗਲ ਨਹੀਂਗੇ, ਸੋਚ ਵਿਚਾਰ ਕਰ ਲਈਦੀ ਹੁੰਦੀ ਆ।
ਨਾਲੇ ਦੋ ਨਾਲ ਤਾਂ ਕੁਝ ਨਹੀਂ ਹੋ ਚੱਲਿਆ, ਤੀਜੇ ਤੇ ਵਿਚਾਰ ਕਰ ਲਿਓ ਜੇ ਨਹੀਂ ਲੈਣਾ ਤੁਸੀਂ।
ਹਾਂ ਸਹੀ, ਨਾਲੇ ਕੰਮ ਕਾਰ ਕਰਦਾ ਹੀ ਹੈ ਹੁਣ।
ਕਿੰਨਾ ਸਿਆਣਾ, ਆਪਾਂ ਇਹਨਾਂ ਨੂੰ ਪੁੱਛਿਆ ਵੀ ਕਿੰਨੇ ਚਿਰ ਦਾ, ਕਹਿੰਦਾ 5 ਸਾਲ ਦਾ।
ਹਾਂਜੀ ਹਾਂਜੀ ਹੂੰ
ਕਿੰਨਾ ਐਕਟਿਵ ਬੱਚਾ ਉਹ।
ਬੱਚਾ ਤਾਂ ਇਹਦਾ ਪੜ੍ਹਦਾ ਵਧੀਆ, ਮੇਰੇ ਕੋਲ ਵੀ ਆਉਂਦਾ ਦਵਾਈ ਲੈਣ, ਆਪੇ ਆ ਕੇ ਦੱਸ ਦਿੰਦਾ ਜੀ ਜੇ ਕੋਈ ਚੀਜ਼ ਦੀ ਲੋੜ ਹੁੰਦੀ ਹੈ ਨਾ।
ਹੁਣ ਸਾਡਾ ਤਾਂ ਫਰਜ਼ ਜਿਹੜਾ ਅਮਨ ਹੈਗਾ ਨਾ, ਅਸੀਂ ਤਾਂ ਕਹਿ ਸਕਦੇ ਹਾਂ। ਕਿਉਂ ਸੇਵਕ, ਕਿਉਂ ਗੁਰਪ੍ਰੀਤ?
ਬਿਲਕੁਲ ਸਰ।
ਅਸੀਂ ਕੋਈ ਮੱਲੋ ਮੱਲੀ ਕੋਈ ਥੋਪ ਨਹੀਂ ਸਕਦੇ ਬਈ, ਹਰੇਕ ਦੀ ਆਪਦੀ ਜ਼ਿੰਦਗੀ ਹੈ। ਅਮਨ, ਜਿਵੇਂ ਤੇਰਾ ਵਿਚਾਰ ਹੋਵੇ, ਅਸੀਂ ਇਹ ਗੱਲ ਜ਼ਰੂਰ ਰੱਖਾਂਗੇ ਵੀ।
ਚੱਲ ਕੋਈ ਨਾ ਚਾਚਾ ਜੀ, ਤੁਸੀਂ ਕਹਿੰਦੇ ਨਾ ਮੇਰੇ ਦਿਮਾਗ 'ਚ ਗੱਲ ਬਹਿ ਗਈ ਹੈ। ਡਾਕਟਰ ਨੇ ਵੀ ਕਿਹਾ ਮੈਨੂੰ ਵਧੀਆ ਲੱਗਾ, ਤੁਸੀਂ ਵੀ ਗੱਲਾਂ ਸਮਝਾਈਆਂ ਮੈਨੂੰ ਵਧੀਆ। ਬਾਕੀ ਜਿਹੜੇ ਦੁਨੀਆ ਤੇ ਆਉਣਾ ਜੀ ਨੇ ਉਹ ਤਾਂ ਆ ਕੇ ਹੀ ਰਹਿੰਦਾ, ਤੇ ਕੋਈ ਨਾ ਖਵਾਵਾਂਗੇ ਫਿਰ ਲੱਡੂ।
ਲੱਡੂ ਥੋੜ੍ਹਾ ਖਾਵਾਂਗੇ ਫਿਰ ਅਸੀਂ, ਅਸੀਂ ਤਾਂ ਬਰਫੀ ਖਾਵਾਂਗੇ।
ਆਪਾਂ ਤਾਂ ਬਰਫੀ ਖਾਵਾਂਗੇ ਜੀ।
ਚੱਲ ਕੋਈ ਨਾ, ਪ੍ਰਮਾਤਮਾ
ਧੰਨਵਾਦ ਚਾਚਾ ਤੇਰਾ, ਤੂੰ ਦਿਮਾਗ 'ਚ ਭਰਾਵਾ ਇਹਦੇ ਗੱਲ ਪਾਈ ਤੇਰੇ।
ਪੁੱਤ ਹੋਵੇ ਧੀ ਹੋਵੇ।
ਨਾਲੇ ਪਤਾ ਕੀ ਹੈ, ਹਾਂ
ਸਹੀ ਗੱਲ ਆ।
ਹਾਂਜੀ ਹਾਂਜੀ,
ਪੁੱਤ ਦੇਤਾ ਰੱਬ ਨੇ ਸਿਉਣੇ ਵਰਗਾ, ਹੁਣ ਅਗਾਂਹ ਪੁੱਤ ਹੋਵੇ ਧੀ ਹੋਵੇ ਇੱਕ ਬਰਾਬਰ ਹੀ ਹੁੰਦੇ ਆ।
ਇੱਕ ਬਰਾਬਰ ਹੀ ਹੈ
ਧੰਨਵਾਦ।
ਅਸੀਂ ਤਾਂ ਬਰਫੀ ਕਾਜੂ ਕਤਲੀ ਖਾਣੀ ਆ।
ਜੀ।
ਕੋਈ ਗੱਲ ਨਹੀਂ ਚਾਚਾ, ਖਵਾ
ਲੈ ਧਿਆਨ ਦਿਓ ਤੇ ਕੋਸ਼ਿਸ਼ ਕਰੋ ਕਿ ਆਪਦੇ ਨਾਲ ਜਿਹੜੇ ਕੋਈ ਦੋਸਤ ਮਿੱਤਰ ਹੈ ਨਾ ਹੋਰ, ਉਹਨਾਂ ਨੂੰ ਵੀ ਸਮਝਾਓ ਵੀ ਦੋ ਦੀ ਬਜਾਏ ਤਿੰਨ ਬੇਸ਼ੱਕ ਹੋ ਜਾਣ, ਇੱਕ ਇੱਕ ਤੇ ਖੜ ਕੇ ਨਹੀਂ ਸਰਨਾ ਗਾ।
ਨਹੀਂ ਕੋਈ ਨਹੀਂ, ਧੰਨਵਾਦ।
ਬਾਕੀ ਇਹਨਾਂ ਦਾ ਬੱਚਾ ਹੀ ਬਹੁਤ ਸਿਆਣਾ।
ਜਾ ਪੁੱਤ ਪੜ੍ਹ ਲੈ ਤੂੰ, ਭੱਜ
ਇਹ ਦੇਖੋ ਜੀ, ਮੇਰੇ ਕੋਲੇ ਆਉਂਦਾ ਹੁੰਦਾ, ਬੇਟਾ ਇਹ ਊੜਾ ਆੜਾ ਆਉਂਦਾ ਤੈਨੂੰ? ਇਹਨੂੰ ਬਹੁਤ ਵਧੀਆ ਪਰਵਰਿਸ਼ ਦਿੱਤੀ ਇਹਨਾਂ ਨੇ। ਆਹ ਦੇਖੋ, ਊੜਾ ਆੜਾ ਆਉਂਦਾ ਤੈਨੂੰ ਸਾਰਾ?
ਸੁਣਾ ਦੇ ਪੁੱਤ, ਸੁਣਾ ਦੇ।
ਸੁਣਾਓ ਬੇਟਾ ਮੈਨੂੰ, ਉੱਥੇ ਜਾਓ ਅੰਕਲ ਨੂੰ ਸੁਣਾ ਕੇ ਆਓ।
ਇੱਥੇ ਆ ਕੇ ਸੁਣਾਓ। ਹਾਂ,
ਊੜਾ ਐੜਾ ਈੜੀ ਚੱਚਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਨੀਆ ਚੱਚਾ ਛੱਛਾ ਜੱਜਾ ਝੱਝਾ ਨੀਆ ਟੈਂਕਾ ਠੱਠਾ ਡੱਡਾ ਢੱਡਾ ਨਾਨਾ ਤੱਤਾ ਥੱਥਾ ਦੱਦਾ ਧੱਦਾ ਨੰਨਾ ਫੱਫਾ ਫੱਫਾ ਬੱਬਾ ਬੱਬਾ ਮੰਮਾ ਯਈਆ ਰਾਰਾ ਲੱਲਾ ਵਾਵਾ ਰਾਰਾ ਸੱਸੇ ਪੈਰ ਬਿੰਦੀ ਖੱਖੇ ਪੈਰ ਬਿੰਦੀ ਗੱਗੇ ਪੈਰ ਬਿੰਦੀ
ਦੇਖੋ ਫਿਰ ਇਹ ਗੱਲ ਤਾਂ ਇਹ ਹੈ ਨਾ ਜੀ, ਜੇ
ਦੱਦੇ ਪੈਰ ਬਿੰਦੀ ਫੱਫੇ ਪੈਰ ਬਿੰਦੀ ਲੱਲੇ ਪੈਰ ਬਿੰਦੀ।
ਲੱਲੇ ਪੈਰ ਬਿੰਦੀ, ਸ਼ਾਬਾਸ਼ ਬੇਟਾ, ਕਿੰਨਾ ਹੁਸ਼ਿਆਰ ਆ ਬੱਚਾ।
ਹਾਂਜੀ, ਬਹੁਤ ਸਿਆਣਾ। ਦੇਖੋ ਜੀ ਕਿੰਨਾ ਹੁਸ਼ਿਆਰ ਹੈ ਹਨਾ।
ਠੀਕ ਹੈ,
ਤੇ ਤੁਸੀਂ ਇੱਥੇ ਰੋਕੀ ਖੜੇ ਹੋ, ਹੁਣ ਇਹਦੀ ਭੈਣ ਹੋਵੇ ਹਨਾ ਜਾਂ ਇਹਦਾ ਭਾਈ ਹੋਵੇ, ਚਲੋ ਇਹਨੂੰ ਵੀ
ਚਲੋ ਕੋਈ ਨਹੀਂ, ਚਲੋ ਕੋਈ ਨਹੀਂ ਜੀ ਡਾਕਟਰ ਸਾਹਿਬ।
ਨਾਲੇ ਬੱਚੇ ਆਪਸ ਵਿੱਚ ਖੇਡ ਲੱਗੇ ਰਹਿਣਗੇ, ਹੈ।
ਖੇਡ ਲੱਗਿਆ। ਉਹੀ ਮੈਂ ਕਹਿਣ ਲੱਗਾ ਸੀ ਜੀ, ਇਹਨੂੰ ਵੀ ਮੈਂ ਕਿਹਾ ਚਾਹੀਦਾ ਜੀ ਬੱਚੇ ਨੂੰ ਖੇਡ ਵਾਸਤੇ ਜੀ।
ਛੋਟਾ ਜਿਹਾ ਨਵਾਂ ਜਵਾਕ ਜੀ ਹੋਰ ਆਊਗਾ ਤਾਂ ਇਹ ਚਾਰ ਵਾਲੇ ਖਿਡੌਣੇ ਨੂੰ ਖਿਡਾਈ ਜਾਇਆ ਕਰੂਗਾ, ਕਿੰਨਾ ਵਧੀਆ ਜਵਾਕ ਨਾਲ ਖੇਡੂਗਾ, ਨਾਲੇ ਘਰ ਦੇ ਵਿੱਚ ਰੌਣਕ ਲੱਗੀ ਰਿਹਾ ਕਰੂਗੀ।
ਜੀ ਜੀ ਜੀ, ਰੌਣਕ ਲੱਗੀ ਰਹਿੰਦੀ ਹੈ ਬਿਲਕੁਲ।
ਕਾਕਾ ਚੱਕੇ ਕਰੇਂਗਾ? ਚੰਗਾ ਚੱਕ ਲੈ ਕਰੀ ਚੰਗਾ।
ਲੈ ਦੱਸ।
ਬਹੁਤ ਸਿਆਣਾ ਮੇਰੇ ਚਾਚਾ ਜੀ।
ਬਹੁਤ ਸਿਆਣਾ ਬੱਚਾ।
ਚਾਹ ਬਣਾਈ?
ਨਾ ਨਾ
ਚੱਲ ਮੈਨੂੰ ਦਿਓ ਬਰਾੜ ਸਾਹਿਬ ਇਜਾਜ਼ਤ ਜੀ, ਤੇ
ਬਣਾ ਲੈਣੀ ਚਾਚਾ ਜੀ ਘੁੱਟ, ਮੈਂ ਚਾਹ ਬਣਾ ਕੇ ਲਿਆਉਣੀ।
ਨਹੀਂ ਨਹੀਂ ਬਸ ਨਹੀਂ,
ਮੇਰੇ ਕੋਲ ਵੀ ਪੇਸ਼ੈਂਟ ਡਿੱਕੀ ਜਾਂਦੇ ਮੈਨੂੰ
ਚਾਚਾ ਜੀ ਥੋੜੀ ਥੋੜੀ ਚਾਹ ਪੀ ਕੇ ਜਾਓ ਜੀ।
ਮੈਂ ਵੀ ਆਹ ਮੈਂ ਇਹਨੂੰ
ਠੀਕ ਹੈ,
ਬਹਿ ਜਾਓ ਵੀਰ ਜੀ, ਚਾਹ ਪੀ ਕੇ ਜਾਓ ਜੀ ਮੇਰਾ।
ਪੁੱਛੋ ਜਦੋਂ ਸੱਦਣ ਗਿਆ ਅਮਨ, ਜਦੋਂ ਸੱਦਣ ਗਿਆ ਨਾ ਉਦੋਂ ਚਾਹ ਦਾ ਕੱਪ ਹੱਥ 'ਚ ਸੀਗਾ, ਪੁੱਛ ਲਓ।
ਠੀਕ ਹੈ ਡਾਕਟਰ ਸਾਹਿਬ, ਧੰਨਵਾਦ ਚਾਚਾ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਨਹੀਂ ਨਹੀਂ ਕੋਈ ਨਹੀਂ, ਕੋਈ ਨਹੀਂ,
ਨਹੀਂ
ਠੀਕ ਹੈ
ਬਸ ਧਿਆਨ ਦਿਓ।
ਬਣੀਦਾ ਹੁੰਦਾ।
ਡਾਕਟਰ ਸਾਹਿਬ।
ਠੀਕ ਹੈ,
ਚਾਚਾ ਜੀ ਥੋੜੀ
ਉਹ ਨਹੀਂ ਨਹੀਂ,
ਠੀਕ ਹੈ ਪੁੱਤ।
ਮੱਤ ਦੇ ਕੇ ਜਾਓ ਇਹਨੂੰ ਵੀ, ਤਾਸ਼ ਇੱਕ ਤਾਂ ਕੁੱਟੀ ਜਾਂਦਾ ਰਹਿੰਦਾ, ਇੱਕ ਜਰਦਾ ਲਾਉਣੋਂ ਨਹੀਂ
ਠੀਕ ਹੈ ਜੀ ਬਰਾੜ ਸਾਹਿਬ।
ਉਹ ਆ ਛੱਡ ਦਿਓ ਬਿੱਠਾਂ ਜਿਹੀਆਂ ਮਾਰਨੇ, ਹਟ ਜਾ ਤੂੰ,
ਹਟਦਾਗਾ।
ਕੋਈ ਨਹੀਂ, ਕੋਈ ਨਹੀਂ ਚਾਚਾ।
ਬੰਦਿਆਂ ਵਰਗਾ ਬਣ। ਐਵੇਂ ਉਹ ਤਾਸ਼ ਵਾਲਿਆਂ ਨੇ ਕੀ ਦੇਣਾ, ਚੁਗਲੀਆਂ ਕਰਦੇ ਨਿੰਦਿਆ ਉੱਥੇ, ਉਹਦੀ ਕਰ ਲਈ ਉਹਦੀ ਕਰ ਲਈ, ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਕਰ ਲਈਆਂ ਉੱਚੀਆਂ ਨੀਵੀਆਂ, ਉੱਥੇ ਨਾ ਬਾਹਲਾ ਜਾਇਆ ਜਾਇਆ ਕਰ ਐਵੇਂ।
ਠੀਕ ਹੈ, ਅੱਛਾ ਠੀਕ ਹੈ ਜੀ।
ਆਹੋ।